ਕਿਸੇ ਦੇ ਵਿੱਚ ਵੀ ਇੰਨੀ ਜੁਰਤ ਨਹੀਂ ਹੈ, ਕੋਈ ਵੀ ਹੋਵੇ, ਕਿਸੇ ਦੇ ਵਿੱਚ ਇੰਨੀ ਜੁਰਤ ਨਹੀਂ ਹੈ। ਅਸੀਂ ਬੈਠੇ ਹਾਂ, ਪੰਜਾਬ ਯੂਨੀਵਰਸਿਟੀ ਦਾ ਨਾਮ ਚੇਂਜ ਨਹੀਂ ਹੋ ਸਕਦਾ। ਮੈਂ ਲੀਗਲ ਓਪੀਨੀਅਨ ਵਾਲੇ ਪਾਸੇ ਵੀ ਅਗਰ ਜਾਵਾਂ, ਕਿਉਂਕਿ ਐਜ਼ ਅ ਰਿਸਰਚ ਸਕਾਲਰ ਮੈਂ ਪੀ ਐਚ ਡੀ ਕਰ ਰਿਹਾ ਲਾਅ ਦੇ ਵਿੱਚ, ਪ੍ਰੈਕਟਿਸਿੰਗ ਐਡਵੋਕੇਟ ਵੀ ਹਾਂ, ਤੇ ਨਾਮ ਚੇਂਜ ਕਰਨਾ ਇੰਨਾ ਸੌਖਾ ਨਹੀਂ ਹੈ।
ਜੀ। ਜੀ ਜੀ। ਤੁਹਾਡੀ ਜਿੱਤ ਤੋਂ ਬਾਅਦ ਨਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਕੁਝ ਚੱਲਿਆ ਵਾ, ਤੁਸੀਂ ਪੋਸਟਾਂ ਸਾਰੀਆਂ ਪੜ੍ਹੀਆਂ ਹੋਣੀਆਂ, ਤੁਹਾਡੇ ਪੱਖ ਵਾਲੀਆਂ ਵੀ, ਤੁਹਾਡੇ ਵਿਰੋਧ ਵਾਲੀਆਂ ਵੀ ਜਾਂ ਸਵਾਲਾਂ ਵਾਲੀਆਂ ਵੀ, ਹੈ ਨਾ। ਪਹਿਲਾਂ ਤਾਂ ਉਹਨਾਂ ਪੋਸਟਾਂ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਡਾ ਇੱਥੇ ਜ਼ਰੂਰ ਜਿਹੜਾ ਇੱਕ ਜਵਾਬ ਲੈਣਾ ਚਾਹਾਂਗਾ ਕਿ ਤੁਸੀਂ ਉਹਨਾਂ ਪੋਸਟਾਂ ਨੂੰ ਕਿਵੇਂ ਦੇਖ ਰਹੇ ਹੋ?
ਬੈਸਟ ਵਿਸ਼ੇਸ ਦੇ ਮੈਸੇਜ ਦੇ ਰਹੇ ਨੇ, ਤੇ ਜਿਹੜੀ ਵਿਰੋਧ ਵਾਲੀ ਗੱਲ ਹੈ, ਮੈਨੂੰ ਲੱਗਦਾ ਵੀ ਉਹ ਵਿਰੋਧ ਵੀ ਖਤਮ ਹੋ ਜਾਊਗਾ ਜਦੋਂ ਸਾਡਾ ਕੰਮ ਇੱਕ ਸਾਲ ਬਾਅਦ ਬੋਲੇਗਾ ਤੇ ਸਾਡੇ ਕੰਮ ਦੇ ਜਦੋਂ ਚਰਚੇ ਹੋਣਗੇ, ਕਿਤੇ ਨਾ ਕਿਤੇ ਉਹ ਵਿਰੋਧ ਵੀ ਜਿਹੜਾ ਹੈਗਾ ਉਹ ਸਾਡੇ ਪੱਖ ਦੇ ਵਿੱਚ ਹੀ ਆ ਜਾਏਗਾ।
ਹੂੰ ਹੂੰ ਬੀਜੇਪੀ ਦੇ ਨਾਲ ਜਿਹੜਾ ਤੁਹਾਡਾ ਲਗਾਵ ਆ ਜਾਂ ਤੁਸੀਂ ਬੀਜੇਪੀ ਦੇ ਵੱਲ ਗਏ ਹੋ, ਇਹਦੇ ਵਿੱਚ ਕੀ ਰੀਜ਼ਨ ਰਿਹਾ, ਕੀ ਕਾਰਨ ਰਿਹਾ, ਕਿਵੇਂ ਬੀਜੇਪੀ ਦੇ ਵੱਲ ਗੌਰਵ ਗਏ ਨੇ?
A B V P B J P ਨਾਲ ਲਿੰਕਡ ਨਹੀਂ ਹੈਗੀ।
ਵਿਚਾਰਧਾਰਾ ਦਾ ਜ਼ਿਕਰ ਕੀਤਾ ਜਾਂਦਾ, ਇਹ ਸਵਾਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਸੋਸ਼ਲ ਮੀਡੀਆ ਜਿਹੜੇ ਮੈਂ ਸਵਾਲਾਂ ਦੀ ਗੱਲ ਕਰ ਰਿਹਾ ਨਾ, ਉਹਨਾਂ ਦੇ ਵਿੱਚ ਇਹ ਵੀ ਜ਼ਿਕਰ ਆ ਕਿ ਆਰ ਐਸ ਐਸ ਦੇ ਨਾਲ ਲਿੰਕ ਹੈ ਜੀ, ਬੀਜੇਪੀ ਦੇ ਨਾਲ ਲਿੰਕ ਹੈ।
ਜੀ
ਤਾਂ ਇਤਿਹਾਸ ਦਾ ਜ਼ਿਕਰ ਹੁੰਦਾ, ਪੰਜਾਬ ਯੂਨੀਵਰਸਿਟੀ ਦਾ ਜ਼ਿਕਰ ਹੁੰਦਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦਾ ਜ਼ਿਕਰ ਤੁਹਾਨੂੰ ਵੀ, ਕਿਉਂਕਿ ਤੁਸੀਂ ਪੰਜਾਬ ਤੋਂ, ਤੁਸੀਂ ਜਜ਼ਬਾਤਾਂ ਨੂੰ ਵੀ ਸਮਝ ਸਕਦੇ ਹੋ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਮਨ 'ਚ ਜਿਹੜੇ ਸ਼ੰਕੇ ਪੈਦਾ ਹੋਏ ਨੇ, ਸਵਾਲ ਪੈਦਾ ਹੋਏ ਨੇ, ਉਹਨਾਂ ਬਾਰੇ ਕੀ ਕਹੋਗੇ?
ਜੀ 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 ਇਸ ਵਾਰ A B V P ਜਿੱਤ ਦੀ ਜਿੱਤ ਵੀ ਹੋਈ ਹੈ ਤਾਂ ਉਹ ਪੰਜਾਬੀਆਂ ਕਰਕੇ ਹੋਈ ਹੈ, ਪੰਜਾਬੀ ਫੇਸ ਕਰਕੇ ਹੋਈ ਹੈ।
ਹੂੰ
ਇਸ ਲਈ ਬਹੁਤ ਵੱਡਾ ਰੋਲ ਰਿਹਾ ਪੰਜਾਬ ਦੀ ਸਪੋਰਟ ਦਾ, ਤੇ ਇਦਾਂ ਦੀ ਗੱਲ ਨਹੀਂ ਹੈ, ਅਸੈਪਟੈਂਸ ਹੈ ਤਾਂ ਹੀ ਅਸੀਂ ਆਏ ਹਾਂ।
ਜੀ। ਇਹ ਜਿਹੜੇ ਮਸਲੇ ਆ, ਜਿਵੇਂ ਇੱਕ ਤੁਹਾਡੀ ਵੀਡੀਓ ਹੀ ਆ, ਤੁਸੀਂ ਖੁਦ ਜ਼ਿਕਰ ਕਰ ਰਹੇ ਹੋ ਕਿ ਅਸੀਂ ਛਾਪੇ ਨਹੀਂ ਮਾਰ ਸਕਦੇ, ਅਸੀਂ ਹੋਸਟਲਾਂ ਤੱਕ ਨਹੀਂ ਪਹੁੰਚ ਸਕਦੇ, ਇਕੱਲੀ ਇਕੱਲੀ ਜਗ੍ਹਾ ਤੇ ਨਹੀਂ ਜਾ ਸਕਦੇ, ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਮੈਨੇਜ ਕਰੋਗੇ?
ਜੀ ਜੀ
ਕਿਉਂਕਿ ਸਟੂਡੈਂਟਸ ਦੇ ਲਈ ਇਹ ਸਭ ਤੋਂ ਪਹਿਲੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ।
ਜੀ ਉਹਨੂੰ ਇੱਥੋਂ ਜੌਬ ਸਿਕਿਉਰਿਟੀ ਵੀ ਮਿਲੇ, ਤਾਂ ਜੌਬ ਸਿਕਿਉਰਿਟੀ ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਯੂਨੀਵਰਸਿਟੀ ਕਿਤੇ ਨਾ ਕਿਤੇ ਲੈਕ ਕਰ ਰਿਹਾ।
ਹੂੰ ਹੂੰ
ਪੰਜਾਬ ਯੂਨੀਵਰਸਿਟੀ ਦੀ ਰੈਂਕਿੰਗ ਦੇਖੀ ਜਾਵੇ ਤਾਂ ਆਏ ਸਾਲ ਡਿਗ ਰਹੀ ਹੈ, ਐਕੈਡੈਮਿਕਲੀ ਬਹੁਤ ਜ਼ਿਆਦਾ ਡਿਕਲਾਈਨ ਹੋ ਰਹੀ ਹੈ।
ਬਿਲਕੁਲ।
ਤਾਂ ਉਹ ਸਾਡਾ ਇੱਕ ਪਹਿਲਾ ਮੋਟਿਵ ਸੀਗਾ ਵੀ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਜਿਹੜਾ ਪੜ੍ਹਾਈ ਦੇ ਆਧਾਰ ਦੇ ਉੱਤੇ ਉਹਦਾ ਰੈਂਕ ਜਿਹੜਾ ਹੈਗਾ ਫਿਰ ਵਾਪਸ ਉਸੇ ਟੌਪ ਰੈਂਕਿੰਗ ਦੇ ਵਿੱਚ ਲੈ ਕੇ ਆਈਏ।
ਹੂੰ
ਉਹਦੇ ਲਈ ਅਸੀਂ ਪ੍ਰੋਫੈਸ਼ਨਲੀ ਜਿਹੜਾ ਪੰਜਾਬ ਯੂਨੀਵਰਸਿਟੀ ਕਿਤੇ ਨਾ ਕਿਤੇ ਲੈਕ ਕਰ ਰਹੀ ਹੈ।
ਹੂੰ ਇਹ ਵੀ ਵੱਡਾ ਸਵਾਲ ਉੱਠਿਆ ਸੀ ਪਿਛਲੇ ਸਮੇਂ ਦੌਰਾਨ ਕਿ ਜਿਹੜੀ ਸਟੂਡੈਂਟਸ ਦੀ ਐਡਮਿਸ਼ਨ ਹੁੰਦੀ ਹੈ ਨਾ, ਉਹ ਜ਼ਿਆਦਾਤਰ ਬਾਹਰਲੇ ਜਿਹੜੇ ਸਟੂਡੈਂਟਸ ਨੇ, ਯਾਨੀ ਕਿ ਦੂਜੀ ਸਟੇਟ ਦੇ ਆ, ਉਹਨਾਂ ਨੂੰ ਜਿਹੜਾ ਜ਼ਿਆਦਾਤਰ ਉੱਥੇ ਦਾਖਲਾ ਮਿਲਦਾ ਪਿਆ, ਪੰਜਾਬ ਦੇ ਘੱਟ ਸਟੂਡੈਂਟ ਨੇ ਜਿਹੜੇ ਦਾਖਲਾ ਲੈ ਪਾ ਰਹੇ ਆ।
ਜੀ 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 ਡਾਇਸਪੋਰਾ ਹੈ, ਬਹੁਤ ਮੇਨ ਕਾਰਨ ਹੈ। ਜਿਹੜਾ ਟ੍ਰੈਂਡ ਇੱਕ ਪੰਜਾਬ ਦੇ ਵਿੱਚ ਚੱਲਿਆ ਹੋਇਆ ਸੀਗਾ ਵੀ ਬਾਹਰ ਜਾਣ ਦਾ, ਉਹਦੇ ਕਰਕੇ ਵੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਐਡਮਿਸ਼ਨ ਰੇਟ ਦੇ ਉੱਤੇ ਬਹੁਤ ਫਰਕ ਪਿਆ।
ਹੂੰ ਜੀ। ਹੂੰ ਜੀ ਜੀ।
ਪਰ ਹੁਣ ਮੈਂ ਦੇਖ ਰਿਹਾ, ਮੈਂ ਪਰਸਨਲੀ ਇਹ ਚੀਜ਼ ਦੇਖ ਰਿਹਾ ਵੀ ਇਹ ਚੀਜ਼ ਰਿਵਰਸ ਹੋ ਰਹੀ ਹੈ।
ਹਾਂ।
ਕਾਫੀ ਸਟੂਡੈਂਟਸ ਜਿਹੜੇ ਹੈਗੇ ਨੇ ਪ੍ਰੈਫਰ ਨਹੀਂ ਕਰ ਰਹੇ ਬਾਹਰ ਜਾਣ, ਉਹ ਇੱਥੇ ਹੀ ਪੜ੍ਹਨਾ ਚਾਹੁੰਦੇ, ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਡੈਮੋਗ੍ਰਾਫਿਕ ਰੇਸ਼ੋ ਹੈ ਬਹੁਤ ਇੰਪਰੂਵ ਵੀ ਹੋ ਰਹੀ ਹੈ।
ਜੀ ਜੀ ਜੀ। ਹੂੰ ਪਿਛਲੇ ਸਮੇਂ ਦੌਰਾਨ ਉਹ ਮਸਲਾ ਕਾਫੀ ਜ਼ਿਆਦਾ ਚਰਚਾ 'ਚ ਰਿਹਾ, ਇੱਕ ਸਟੂਡੈਂਟ ਦਾ ਇੱਕ ਝਗੜਾ ਹੋਇਆ, ਉਸ ਤੋਂ ਬਾਅਦ ਉਹਦੀ ਮੌਤ ਹੁੰਦੀ ਹੈ ਉਸ ਝਗੜੇ ਦੇ ਵਿੱਚ ਜ਼ਖਮੀ ਹੋਣ ਦੇ ਕਾਰਨ।
ਜੀ
ਸਿਕਿਉਰਿਟੀ ਨੂੰ ਲੈ ਕੇ ਬੜੇ ਸਵਾਲ ਉੱਠਦੇ ਆ, ਆਊਟਸਾਈਡਰਸ ਦਾ ਬੜਾ ਬੜਾ ਜਿਹੜਾ ਜ਼ਿਕਰ ਹੁੰਦਾ, ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਤੁਹਾਡੀ ਪਾਲਿਸੀ ਰਹੇਗੀ?
ਜੀ ਜੀ ਤੁਸੀਂ ਜ਼ਿਕਰ ਕੀਤਾ ਆਊਟਸਾਈਡਰਸ ਦਾ।
ਜੀ।
ਇੱਕ ਪਬਲਿਕ ਸਟੇਟ ਯੂਨੀਵਰਸਿਟੀ ਹੋਣ ਕਰਕੇ ਆਊਟਸਾਈਡਰਸ ਦੀ ਐਂਟਰੀ ਨੂੰ ਰੈਗੂਲੇਟ ਕੀਤਾ ਜਾ ਸਕਦਾ, ਬੰਦ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਥੇਰੇ ਕੰਮ ਹੁੰਦੇ ਨੇ ਜਿਹੜੇ ਐਡਮਿਨ ਬਲਾਕ ਦੇ ਵਿੱਚ ਪੁਰਾਣੇ ਐਲੂਮਨਾਈਜ਼ ਨੂੰ ਹੁੰਦੇ ਨੇ, ਡਿਗਰੀ, ਡੀਐਮਸੀਜ਼ ਤੇ ਹੋਰ ਦੂਸਰੇ ਤੀਸਰੇ ਕੰਮ।
ਹੂੰ ਜੀ ਜੀ
ਉਹਦੇ ਲਈ ਕੀ ਹੈ ਵੀ ਇੱਕ ਐਲੋਕੇਟਡ ਆਊਟਸਾਈਡਰਸ ਲਈ ਇੱਕ ਪਾਰਕਿੰਗ ਹੋਣੀ ਚਾਹੀਦੀ ਹੈ ਜਿੱਥੇ ਉਹ ਗੱਡੀਆਂ ਲਾਣ, ਆਪਣੇ ਐਂਟਰੀ ਗੇਟ ਦੇ ਉੱਤੇ ਕੋਈ ਵੀ ਆਪਣਾ ਆਈਡੀ ਕਾਰਡ ਜਿਹੜਾ ਹੈਗਾ, ਚਾਹੇ ਉਹ ਡਰਾਈਵਰਸ ਲਾਇਸੈਂਸ ਹੈ, ਚਾਹੇ ਕੋਈ ਵੀ ਆਧਾਰ ਕਾਰਡ ਹੈ, ਉੱਥੇ ਜਮ੍ਹਾਂ ਕਰਾਉਣ, ਪੈਦਲ ਚੱਲ ਕੇ ਜਾਣ, ਆਪਣਾ ਕੰਮ ਕਰਨ ਐਡਮਿਨ ਬਲਾਕ ਤੇ ਤੇ ਵਾਪਸ ਜਿਹੜਾ ਹੈਗਾ।
ਜੀ। ਹੂੰ Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਜੇਕਰ ਸਟੂਡੈਂਟ ਪੋਲਿਟਿਕਸ ਦੀ ਗੱਲ ਕਰੀਏ ਤਾਂ Panjab University ਦਾ ਸਭ ਤੋਂ ਵੱਡਾ ਨਾਮ ਹੈ, ਕਿਉਂਕਿ ਉੱਥੋਂ ਸਟੂਡੈਂਟ ਪੋਲਿਟਿਕਸ ਦੀ ਸ਼ੁਰੂਆਤ ਮੰਨੀ ਜਾਂਦੀ ਆ। ਪਰ ਇਸ ਵਾਰ ਜੋ ਉੱਥੇ ਚੋਣਾਂ ਦੇ ਵਿੱਚ ਹੋਇਆ, ਉਸ ਦੀ ਸ਼ਾਇਦ ਕਿਸੇ ਨੇ ਉਮੀਦ ਵੀ ਨਹੀਂ ਕੀਤੀ ਸੀ। ਦਰਅਸਲ Panjab University ਦੇ ਵਿੱਚ A B V P ਦੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਆ। ਕਿਵੇਂ ਇਹ ਜਿੱਤ ਹੋਈ, ਕਿਸ ਤਰੀਕੇ ਦਾ ਸੰਘਰਸ਼ ਰਿਹਾ ਵਾ ਤੇ ਅੱਗੇ ਕੀ ਪਲਾਨ ਨੇ, ਕਿਸ ਤਰੀਕੇ ਦੀਆਂ ਰਣਨੀਤੀਆਂ ਨੇ, ਉਸ ਦੇ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਪੀ ਯੂ ਦੇ ਪ੍ਰਧਾਨ ਬਾਈ ਗੌਰਵਵੀਰ ਸੋਹਲ ਨੇ। ਵੀਰੇ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੇ ਮੁਬਾਰਕਾਂ ਨੇ ਜੀ, ਤੁਸੀਂ ਇੱਕ ਇਤਿਹਾਸ ਰਚਿਆ ਤੁਹਾਡੀ ਪਾਰਟੀ ਦੇ ਲਈ, ਕਿਉਂਕਿ ਪਹਿਲੀ ਵਾਰ ਹੋਇਆ ਵਾ ਕਿ ਉਸ ਲੈਵਲ ਤੱਕ ਤੁਹਾਡੀ ਪਾਰਟੀ ਪਹੁੰਚੀ, ਉਸ ਪ੍ਰਧਾਨ ਦੀ ਕੁਰਸੀ ਤੱਕ ਪਹੁੰਚੀ ਆ ਜਿਹਦੇ ਲਈ ਹੁਣ ਤੱਕ ਸੰਘਰਸ਼ ਹੁੰਦਾ ਆਇਆ ਵਾ।
ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ।
ਜੀ ਵੀਰੇ, ਸਭ ਤੋਂ ਪਹਿਲਾਂ ਤਾਂ ਸੰਘਰਸ਼ ਦੀ ਹੀ ਗੱਲ ਕਰਾਂ ਜੀ, ਕਿੰਨੀ ਕੁ ਮਿਹਨਤ ਕਰਨੀ ਪਈ ਆ, ਕਿੰਨਾ ਕੁ ਸਮਾਂ ਜਿਹੜੀ ਤਿਆਰੀ ਕਰਨੀ ਪਈ ਹੈ ਇਸ ਕੁਰਸੀ ਤੱਕ ਪਹੁੰਚਣ ਦੇ ਲਈ?
ਜੀ, ਮੈਂ ਪਿਛਲੇ ਚਾਰ ਸਾਲਾਂ ਤੋਂ ਸਟੂਡੈਂਟ ਐਕਟਿਵਿਜ਼ਮ ਦੇ ਵਿੱਚ ਐਕਟਿਵ ਰਿਹਾ ਤੇ ਪਿਛਲੇ ਚਾਰ ਸਾਲਾਂ ਤੋਂ ਸਟੂਡੈਂਟ ਵੈਲਫੇਅਰ ਲਈ ਕੰਮ ਕੀਤਾ ਤੇ ਇਸ ਵਾਰ ਜਿਹੜਾ ਹੈ ਪਾਰਟੀ ਵਜੋਂ ਮੈਨੂੰ ਮੌਕਾ ਮਿਲਿਆ।
ਜੀ। ਹੂੰ
ਮੈਂ ਧੰਨਵਾਦੀ ਹਾਂ ਵੀ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਵੀ ਮੈਨੂੰ ਮੌਕਾ ਦਿੱਤਾ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਪ੍ਰਿਪੇਅਰ ਕੀਤਾ ਇਸ ਵਾਰ, ਆਪਣੀ ਸਟ੍ਰੈਟਜੀਜ਼ ਨੂੰ ਉਸ ਹਿਸਾਬ ਨਾਲ ਬਣਾਇਆ, ਪ੍ਰੋਪਰ ਮੈਨੇਜਮੈਂਟ ਸੀਗੀ ਤੇ ਵਿਦ ਗਾਈਡੈਂਸ ਤੇ ਮੈਨੇਜਮੈਂਟ ਜਿਹੜਾ ਹੈ ਇਸ ਵਾਰ ਅਸੀਂ ਪ੍ਰਧਾਨਗੀ ਜਿਹੜੀ ਫਤਿਹ ਕੀਤੀ ਹੈ ਯੂਨੀਵਰਸਿਟੀ 'ਚ।
ਹੂੰ ਜੀ। ਹੂੰ ਤੁਹਾਡੀ ਜਿੱਤ ਤੋਂ ਬਾਅਦ ਨਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਕੁਝ ਚੱਲਿਆ ਵਾ, ਤੁਸੀਂ ਪੋਸਟਾਂ ਸਾਰੀਆਂ ਪੜ੍ਹੀਆਂ ਹੋਣੀਆਂ, ਤੁਹਾਡੇ ਪੱਖ ਵਾਲੀਆਂ ਵੀ, ਤੁਹਾਡੇ ਵਿਰੋਧ ਵਾਲੀਆਂ ਵੀ ਜਾਂ ਸਵਾਲਾਂ ਵਾਲੀਆਂ ਵੀ, ਹੈ ਨਾ। ਪਹਿਲਾਂ ਤਾਂ ਉਹਨਾਂ ਪੋਸਟਾਂ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਡਾ ਇੱਥੇ ਜ਼ਰੂਰ ਜਿਹੜਾ ਇੱਕ ਜਵਾਬ ਲੈਣਾ ਚਾਹਾਂਗਾ ਕਿ ਤੁਸੀਂ ਉਹਨਾਂ ਪੋਸਟਾਂ ਨੂੰ ਕਿਵੇਂ ਦੇਖ ਰਹੇ ਹੋ, ਪੱਖ ਵਾਲੀਆਂ ਪੋਸਟਾਂ 'ਤੇ ਕੀ ਵਿਚਾਰ ਹੈ, ਵਿਰੋਧ ਵਾਲੀਆਂ 'ਤੇ, ਤੇ ਜਿਹੜੇ ਸਵਾਲ ਚੁੱਕਿਆ, ਸਵਾਲ ਜੋ ਜਿੱਤ ਨੂੰ ਲੈ ਕੇ ਨੇ, ਉਹਨਾਂ ਚੀਜ਼ਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਸੋ ਪਹਿਲਾਂ ਤਾਂ ਜਿਹੜੀ ਫੇਵਰ 'ਚ ਨੇ, ਬਹੁਤ ਬਹੁਤ ਸ਼ੁਕਰੀਆ ਜਿਹੜੇ ਸਾਨੂੰ ਕੰਗ੍ਰੈਚੁਲੇਸ਼ਨਸ ਤੇ ਬੈਸਟ ਵਿਸ਼ਿਜ਼ ਦੇ ਮੈਸੇਜ ਦੇ ਰਹੇ ਨੇ।
ਜੀ।
ਤੇ ਜਿਹੜੀ ਵਿਰੋਧ ਵਾਲੀ ਗੱਲ ਹੈ, ਮੈਨੂੰ ਲੱਗਦਾ ਵੀ ਉਹ ਵਿਰੋਧ ਵੀ ਖਤਮ ਹੋ ਜਾਊਗਾ ਜਦੋਂ ਸਾਡਾ ਕੰਮ ਇੱਕ ਸਾਲ ਬਾਅਦ ਬੋਲੇਗਾ।
ਹੂੰ
ਅਤੇ ਸਾਡੇ ਕੰਮ ਦੇ ਜਦੋਂ ਚਰਚੇ ਹੋਣਗੇ, ਕਿਤੇ ਨਾ ਕਿਤੇ ਉਹ ਵਿਰੋਧ ਵੀ ਜਿਹੜਾ ਹੈਗਾ ਉਹ ਸਾਡੇ ਪੱਖ ਦੇ ਵਿੱਚ ਹੀ ਆ ਜਾਏਗਾ। ਸੋ ਇਹੀ ਮੈਂ ਕਹਿਣਾ ਚਾਹੂੰਗਾ ਵੀ ਜਿਹੜਾ ਨੇ ਵਿਰੋਧ ਵੀ ਕੀਤਾ, ਸਾਨੂੰ ਇੱਕ ਹੁਣ ਟਾਈਮ ਫਰੇਮ ਜਿਹੜਾ ਟਾਈਮ ਪੀਰੀਅਡ ਮਿਲਿਆ, ਸਾਨੂੰ ਪ੍ਰੂਵ ਕਰਨ ਦਾ ਮੌਕਾ ਦਿਓ ਅਤੇ ਅਸੀਂ ਉਹਨੂੰ ਆਪਣੇ ਵਧੀਆ ਤਰੀਕੇ ਨਾਲ ਬੈਸਟ ਆਪਣੇ ਪੋਜ਼ੀਟਿਵ ਵੇ ਦੇ ਵਿੱਚ ਪ੍ਰੂਵ ਕਰਾਂਗੇ।
ਜੀ ਜੀ। ਹੂੰ। ਜੀ, ਕੰਮਾਂ 'ਤੇ ਮੈਂ ਬਾਅਦ ਦੇ ਵਿੱਚ ਆਊਂਗਾ, ਪਹਿਲਾਂ ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਪੰਜਾਬ ਦੇ ਵਿੱਚ ਬੀਜੇਪੀ ਦੀ ਜੇਕਰ ਗੱਲ ਕਰਾਂ, ਕਿਉਂਕਿ ਤੁਹਾਡੀ ਜੋ ਸਟੂਡੈਂਟ ਯੂਨੀਅਨ ਆ ਉਹ ਸਿੱਧਾ ਸਿੱਧਾ ਬੀਜੇਪੀ ਨਾਲ ਜੁੜੀ ਹੋਈ ਹੈ, ਇਸ ਦੇ ਵਿੱਚ ਕੋਈ ਸ਼ੱਕ ਵੀ ਨਹੀਂ ਹੈ, ਕਿਉਂਕਿ ਜਿਸ ਤਰੀਕੇ ਬੀਜੇਪੀ ਦੇ ਜਿਹੜੇ ਵੱਡੇ ਨਾਮ ਨੇ ਉਹ ਤੁਹਾਡੇ ਨਾਲ ਆ ਕੇ ਸਪੋਰਟ ਕਰਦੇ ਹੋਏ ਨਜ਼ਰ ਆਏ ਨੇ, ਉਸ ਤੋਂ ਬਾਅਦ ਭਾਵੇਂ ਸਟੇਜਾਂ ਹੁਣ ਸ਼ੇਅਰ ਕੀਤੀਆਂ ਗਈਆਂ ਨੇ, ਤਾਂ ਬੀਜੇਪੀ ਦੇ ਨਾਲ ਜਿਹੜਾ ਤੁਹਾਡਾ ਲਗਾਵ ਆ ਜਾਂ ਤੁਸੀਂ ਬੀਜੇਪੀ ਦੇ ਵੱਲ ਗਏ ਹੋ, ਇਹਦੇ ਵਿੱਚ ਕੀ ਰੀਜ਼ਨ ਰਿਹਾ, ਕੀ ਕਾਰਨ ਰਿਹਾ, ਕਿਵੇਂ ਬੀਜੇਪੀ ਦੇ ਵੱਲ ਗੌਰਵ ਗਏ ਨੇ?
ਜੀ ਜੀ ਜੀ। ਸੋ ਬੇਸਿਕਲੀ ਅਗਰ ਦੇਖਿਆ ਜਾਵੇ ਤਾਂ A B V P B J P ਨਾਲ ਲਿੰਕਡ ਨਹੀਂ ਹੈਗੀ, ਕਿਉਂਕਿ A B V P student organisation ਇੱਕ ਰਜਿਸਟਰਡ ਆਰਗੇਨਾਈਜੇਸ਼ਨ ਹੈ ਜਿਹੜੀ ਸੁਸਾਇਟੀਜ਼ ਐਕਟ ਦੇ ਅੰਡਰ ਰਜਿਸਟਰ ਹੋਈ ਹੈ ਨਾਈਨਟੀਨ ਫੋਰਟੀ ਨਾਈਨ ਦੇ ਵਿੱਚ, ਅਤੇ ਬੀਜੇਪੀ ਜਾ ਕੇ ਨਾਈਨਟੀਨ ਏਟੀ ਦੇ ਵਿੱਚ ਬਣੀ ਹੈ।
ਹੂੰ। ਹੂੰ। ਜੀ। ਹੂੰ।
ਸੋ ਇੱਕ ਬਹੁਤ ਪਹਿਲਾਂ ਦਾ ਸਟੂਡੈਂਟ ਵਿੰਗ ਬਣਿਆ ਹੋਇਆ। ਹਾਂ, ਰਹੀ ਗੱਲ ਇਹਦੀ ਵੀ ਇਸ ਆਈਡੀਓਲੋਜੀ ਦੇ ਜਿਹੜੇ ਸਟੂਡੈਂਟ ਲੀਡਰ ਨੇ ਜ਼ਿਆਦਾਤਰ ਪ੍ਰੈਫਰ ਕਰਦੇ ਨੇ ਬੀਜੇਪੀ ਦੇ ਵਿੱਚ ਜਾਣ ਦਾ।
ਜੀ, ਆਰ ਐਸ ਐਸ ਦਾ ਵੀ ਜ਼ਿਕਰ ਹੁੰਦਾ ਜੀ।
ਜੀ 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 ਜੀ। ਸੋ ਇਹ ਚੱਕਰ ਹੈ। ਬਾਕੀ ਰਹੀ ਗੱਲ ਵੀ ਬੀਜੇਪੀ ਦੇ, ਮੈਨੂੰ ਇੱਦਾਂ ਲੱਗਦਾ ਵੀ ਸਾਰੇ ਪਾਸਿਓਂ ਅਗਰ ਮੈਂ ਗੱਲ ਕਰਾਂ ਵੀ ਕਾਂਗਰਸ, ਆਮ ਆਦਮੀ, ਬਹੁਤ ਸਾਰੇ ਜਿਹੜੇ ਲੀਡਰਸ ਨੇ ਉਹਨਾਂ ਨੇ ਕੰਗਰੈਚੂਲੇਟ ਕੀਤਾ ਪਰਸਨਲੀ ਵੀ, ਅਤੇ ਇੱਦਾਂ ਦੀ ਕੋਈ ਗੱਲ ਨਹੀਂ ਵੀ ਸਿਰਫ ਬੀਜੇਪੀ ਵਾਲਿਆਂ ਨੇ ਕੀਤਾ।
ਹੂੰ।
ਹਾਂ, ਬੀਜੇਪੀ ਵਾਲਿਆਂ ਨੇ ਜ਼ਿਆਦਾ ਕੀਤਾ ਹੋ ਸਕਦਾ, ਇਹ ਗੱਲ ਕਹਿ ਸਕਦੇ ਹਾਂ।
ਹੂੰ।
ਅਤੇ ਬਸ ਇਹੀ ਕਹਿਣਾ ਵੀ ਡਿਫਰੈਂਸੀਏਸ਼ਨ ਸਾਡੀ ਇਹੀ ਹੈ ਵੀ ਅਸੀਂ ਲਿੰਕ ਨਹੀਂ ਹੈਗੇ, ਅਸੀਂ ਉਹਨਾਂ ਤੋਂ ਪਹਿਲਾਂ ਜਿਹੜੇ ਹੈਗੇ ਐਸਟੈਬਲਿਸ਼ਡ ਹਾਂ।
ਜੀ। ਵਿਚਾਰਧਾਰਾ ਦਾ ਜ਼ਿਕਰ ਕੀਤਾ ਜਾਂਦਾ, ਇਹ ਸਵਾਲ ਮੈਂ ਇਸ ਲਈ ਕਰ ਰਿਹਾ ਕਿਉਂਕਿ ਸੋਸ਼ਲ ਮੀਡੀਆ ਜਿਹੜੇ ਮੈਂ ਸਵਾਲਾਂ ਦੀ ਗੱਲ ਕਰ ਰਿਹਾ ਨਾ, ਉਹਨਾਂ ਦੇ ਵਿੱਚ ਇਹ ਵੀ ਜ਼ਿਕਰ ਆ ਕਿ ਆਰ ਐਸ ਐਸ ਦੇ ਨਾਲ ਲਿੰਕ ਹੈ ਜੀ, ਬੀਜੇਪੀ ਦੇ ਨਾਲ ਲਿੰਕ ਹੈ, ਤਾਂ ਇਤਿਹਾਸ ਦਾ ਜ਼ਿਕਰ ਹੁੰਦਾ, ਪੰਜਾਬ ਯੂਨੀਵਰਸਿਟੀ ਦਾ ਜ਼ਿਕਰ ਹੁੰਦਾ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦਾ ਜ਼ਿਕਰ ਤੁਹਾਨੂੰ ਵੀ, ਕਿਉਂਕਿ ਤੁਸੀਂ ਪੰਜਾਬ ਤੋਂ, ਤੁਸੀਂ ਜਜ਼ਬਾਤਾਂ ਨੂੰ ਵੀ ਸਮਝ ਸਕਦੇ ਹੋ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਮਨ 'ਚ ਜਿਹੜੇ ਸ਼ੰਕੇ ਪੈਦਾ ਹੋਏ ਨੇ, ਸਵਾਲ ਪੈਦਾ ਹੋਏ ਨੇ, ਉਹਨਾਂ ਬਾਰੇ ਕੀ ਕਹੋਗੇ?
ਜੀ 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 ਜੀ
ਕਿਉਂਕਿ ਇੱਕ ਸਵਾਲ ਹੋ ਜਾਂਦਾ ਉੱਠ ਇੱਥੇ ਸਵਾਲ ਇਹ ਆ ਜਾਂਦਾ ਵਾ ਕਿ ਸ਼ਾਇਦ ਹੁਣ ਕੋਈ ਚੇਂਜਸ ਹੋ ਜਾਣਗੀਆਂ, ਤਾਂ ਇਹਨਾਂ ਚੀਜ਼ਾਂ 'ਤੇ ਕੀ ਕਹੋਗੇ?
ਜੀ। ਦੇਖੋ, ਮੈਂ ਇੱਕ ਬਹੁਤ ਮਤਲਬ ਇੱਕ ਸਾਫ਼ ਗੱਲ ਕਹਿਣਾ ਚਾਹੂੰਗਾ ਵੀ ਜੇ ਇਸ ਵਾਰ ਏ ਬੀ ਵੀ ਪੀ ਜਿੱਤ ਦੀ ਜਿੱਤ ਵੀ ਹੋਈ ਹੈ ਤਾਂ ਉਹ ਪੰਜਾਬੀਆਂ ਕਰਕੇ ਹੋਈ ਹੈ, ਪੰਜਾਬੀ ਫੇਸ ਕਰਕੇ ਹੋਈ ਹੈ।
ਹੂੰ।
ਇਸ ਲਈ ਬਹੁਤ ਵੱਡਾ ਰੋਲ ਰਿਹਾ ਪੰਜਾਬ ਦੀ ਸਪੋਰਟ ਦਾ, ਅਤੇ ਇੱਦਾਂ ਦੀ ਗੱਲ ਨਹੀਂ ਹੈ, ਅਸੈਪਟੈਂਸ ਹੈ ਤਾਂ ਹੀ ਅਸੀਂ ਆਏ ਹਾਂ, ਠੀਕ ਹੈ।
ਜੀ। ਹੂੰ।
ਅਤੇ ਰਹੀ ਗੱਲ ਇੱਕ ਫੇਕ ਨੈਰੇਟਿਵ ਜਿਹੜਾ ਹਰ ਵਾਰ ਬਣ ਜਾਂਦਾ, ਉਸ ਚੀਜ਼ ਨੂੰ ਤੋੜਨ ਹੀ ਆਏ ਹਾਂ।
ਜੀ।
ਬਹੁਤ ਬਹੁਤ ਮੈਂ ਧੰਨਵਾਦੀ ਹਾਂ ਸਾਰੀ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦਾ, ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਆਪਣੀ ਇਹ ਜਿਹੜੇ ਫੇਕ ਨੈਰੇਟਿਵਸ ਨੇ ਇਹਨਾਂ ਨੂੰ ਤੋੜਨ ਦਾ ਅਤੇ ਆਪਣੇ ਆਪ ਨੂੰ ਪ੍ਰੂਵ ਕਰਨ ਦਾ।
ਹੂੰ। ਜੀ, ਮੈਂ ਤੁਹਾਡੀਆਂ ਵੀਡੀਓਜ਼ ਵੀ ਦੇਖੀਆਂ ਵੀਰੇ, ਜਿਹੜੀਆਂ ਤੁਸੀਂ ਆਪਣੇ ਖੁਦ ਦੇ ਅਕਾਊਂਟ ਦੇ ਉੱਪਰ ਸ਼ੇਅਰ ਕੀਤੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਨਾ ਤੁਸੀਂ ਸਟੂਡੈਂਟਸ ਨੂੰ ਲੈ ਕੇ ਕਾਫੀ ਮਸਲਿਆਂ ਦਾ ਜ਼ਿਕਰ ਕੀਤਾ ਵਾ ਕਿ ਕਿਹੜੇ ਕਿਹੜੇ ਮਸਲੇ ਆ ਜਿਹੜੇ ਪਹਿਲ ਦੇ ਆਧਾਰ 'ਤੇ ਹੱਲ ਕੀਤੇ ਜਾਣਗੇ, ਭਾਵੇਂ ਉਹ ਹੋਵੇ ਜੌਬ ਨੂੰ ਲੈ ਕੇ ਕਿ ਉਹ ਪਲੇਸਮੈਂਟ ਕਿੱਦਾਂ ਕਰਵਾਉਣੀ ਆ ਜਾਂ ਉਸ ਚੀਜ਼ ਨੂੰ ਲੈ ਕੇ ਸੈਮੀਨਾਰ ਵਗੈਰਾ ਕਰਵਾਉਣੇ ਨੇ, ਜਾਂ ਫਿਰ ਉੱਥੋਂ ਦੇ ਹੋਸਟਲ ਨੂੰ ਲੈ ਕੇ ਮੁੱਦਾ ਹੋਵੇ ਕਿ ਕਿੱਦਾਂ ਸਫਾਈ ਦਾ ਧਿਆਨ ਰੱਖਣਾ ਜਾਂ ਖਾਣ ਪੀਣ ਦਾ ਜੋ ਸਮਾਨ ਉੱਥੇ ਮਿਲਦਾ ਵਾ ਉਹਨਾਂ ਚੀਜ਼ਾਂ ਦਾ ਕਿਵੇਂ ਧਿਆਨ ਰੱਖਣਾ।
ਜੀ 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 ਜੀ। ਜੀ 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 ਜੀ
ਇਹ ਜਿਹੜੇ ਮਸਲੇ ਆ, ਜਿਵੇਂ ਇੱਕ ਤੁਹਾਡੀ ਵੀਡੀਓ ਹੀ ਆ, ਤੁਸੀਂ ਖੁਦ ਜ਼ਿਕਰ ਕਰ ਰਹੇ ਹੋ ਕਿ ਅਸੀਂ ਛਾਪੇ ਨਹੀਂ ਮਾਰ ਸਕਦੇ, ਅਸੀਂ ਹੋਸਟਲਾਂ ਤੱਕ ਨਹੀਂ ਪਹੁੰਚ ਸਕਦੇ, ਇਕੱਲੀ ਇਕੱਲੀ ਜਗ੍ਹਾ 'ਤੇ ਨਹੀਂ ਜਾ ਸਕਦੇ, ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਮੈਨੇਜ ਕਰੋਗੇ?
ਜੀ ਜੀ
ਕਿਉਂਕਿ ਸਟੂਡੈਂਟਸ ਦੇ ਲਈ ਇਹ ਸਭ ਤੋਂ ਪਹਿਲੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ।
ਜੀ ਜੀ ਦੇਖੋ, ਤੁਸੀਂ ਗੱਲ ਕੀਤੀ ਹੈ ਪਲੇਸਮੈਂਟ ਦੀ।
ਜੀ।
ਮੈਨੂੰ ਲੱਗਦਾ ਵੀ ਅਗਰ ਕੋਈ ਵੀ ਸਟੂਡੈਂਟ ਤਿੰਨ, ਚਾਰ ਜਾਂ ਪੰਜ ਸਾਲ ਇੱਕ ਯੂਨੀਵਰਸਿਟੀ ਨੂੰ ਦੇ ਰਿਹਾ ਆਪਣੀ ਪੜ੍ਹਾਈ ਦੀ, ਤਾਂ ਉਹ ਮੈਨੂੰ ਚਾਹੁੰਦਾ ਵੀ ਇਕੱਲੀ ਉਹਨੂੰ ਡਿਗਰੀ ਨਾ ਮਿਲੇ, ਉਹਨੂੰ ਇੱਥੋਂ ਜੋਬ ਸਿਕਿਉਰਿਟੀ ਵੀ ਮਿਲੇ।
ਹੂੰ।
ਤਾਂ ਜੋਬ ਸਿਕਿਉਰਿਟੀ ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਯੂਨੀਵਰਸਿਟੀ ਕਿਤੇ ਨਾ ਕਿਤੇ ਲੈਕ ਕਰ ਰਿਹਾ।
ਹੂੰ। ਹੂੰ।
ਪੰਜਾਬ ਯੂਨੀਵਰਸਿਟੀ ਦੀ ਰੈਂਕਿੰਗ ਦੇਖੀ ਜਾਵੇ ਤਾਂ ਆਏ ਸਾਲ ਡਿਗ ਰਹੀ ਹੈ, ਐਕੈਡੈਮਿਕਲੀ ਬਹੁਤ ਜ਼ਿਆਦਾ ਡਿਕਲਾਈਨ ਹੋ ਰਹੀ ਹੈ।
ਬਿਲਕੁਲ।
ਤਾਂ ਉਹ ਸਾਡਾ ਇੱਕ ਪਹਿਲਾ ਮੋਟਿਵ ਸੀਗਾ ਵੀ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਜਿਹੜਾ ਪੜ੍ਹਾਈ ਦੇ ਆਧਾਰ ਦੇ ਉੱਤੇ ਉਹਦਾ ਰੈਂਕ ਜਿਹੜਾ ਹੈਗਾ ਫਿਰ ਵਾਪਸ ਉਸੇ ਟੌਪ ਰੈਂਕਿੰਗ ਦੇ ਵਿੱਚ ਲੈ ਕੇ ਆਈਏ।
ਹੂੰ।
ਉਹਦੇ ਲਈ ਅਸੀਂ ਪ੍ਰੋਫੈਸ਼ਨਲੀ ਜਿਹੜਾ ਪੰਜਾਬ ਯੂਨੀਵਰਸਿਟੀ ਕਿਤੇ ਨਾ ਕਿਤੇ ਲੈਕ ਕਰ ਰਹੀ ਹੈ ਥਰੂ ਇੰਟਰਨਸ਼ਿਪਸ, ਟ੍ਰੇਨਿੰਗਸ ਅਤੇ ਪਲੇਸਮੈਂਟਸ, ਉਹ ਅਸੀਂ ਇਸ ਵਾਰ ਕਰਵਾਵਾਂਗੇ।
ਹੂੰ।
ਸਾਡਾ ਮੇਨ ਜਿਹੜਾ ਮੋਟਿਵ ਹੈ, ਸਾਡਾ ਮੈਨੀਫੈਸਟੋ ਦਾ ਸਭ ਤੋਂ ਪਹਿਲਾ ਪੁਆਇੰਟ ਇਹੀ ਸੀਗਾ ਵੀ ਅਸੀਂ ਸੈਂਟਰਲ ਪਲੇਸਮੈਂਟ ਫੈਸਟ ਜਿਹੜਾ ਹੈ ਔਰਗਨਾਈਜ਼ ਕਰਾਉਣਾ, ਚਾਹੇ ਉਹ ਆਰਟ ਸਟੂਡੈਂਟਸ ਨੇ, ਹਿਊਮੈਨਿਟੀਜ਼ ਦੇ, ਚਾਹੇ ਉਹ ਸਾਇੰਸਸ ਦੇ ਨੇ, ਚਾਹੇ ਉਹ ਕਾਮਰਸ ਦੇ ਨੇ, ਸਾਰਿਆਂ ਨੂੰ ਬਰਾਬਰ, ਚਾਹੇ ਉਹ ਇੰਜੀਨੀਅਰਿੰਗ ਦੇ ਨੇ, ਸਾਰਿਆਂ ਨੂੰ ਇੱਕ ਬਰਾਬਰ ਮੌਕਾ ਮਿਲੇਗਾ, ਠੀਕ ਹੈ, ਵਾਕ ਇਨ ਇੰਟਰਵਿਊਜ਼ ਦੇ ਵਿੱਚ ਬੈਠਣ ਦਾ ਅਤੇ ਆਪਣੇ ਆਪ ਦੇ ਜਿਹੜੇ ਕਰੀਅਰ ਨੂੰ ਸਿਕਿਉਰ ਕਰਨ ਦਾ।
ਹੂੰ। ਹੂੰ।
ਰਹੀ ਗੱਲ ਹੋਸਟਲਸ ਦੀ, ਅਤੇ ਹੋਸਟਲਸ ਦਾ ਮੁੱਦਾ ਬਹੁਤ ਹੀ ਜ਼ਿਆਦਾ ਵੱਡਾ।
ਜੀ।
ਸੈਵਨਟੀ ਫਾਈਵ ਹੰਡਰਡ ਦੇ ਅਪਰੋਕਸੀਮੇਟਲੀ ਜਿਹੜੀ ਹੈਗੀ ਹੈ ਉੱਥੇ ਕਪੈਸਿਟੀ ਹੈ ਹੋਸਟਲਸ ਦੀ, ਗਰਲਸ ਅਤੇ ਬੋਇਜ਼ ਨੂੰ ਮਿਲਾ ਕੇ।
ਹੂੰ।
ਪਰ ਫਿਰ ਵੀ ਅਗਰ ਆਪਾਂ ਦੇਖਿਆ ਜਾਵੇ ਤਾਂ ਸਟਰੈਂਥ ਜਿਹੜੀ ਹੈਗੀ ਹੈ ਸੋਲਾਂ ਹਜ਼ਾਰ ਬੱਚਿਆਂ ਦੀ ਯੂਨੀਵਰਸਿਟੀ ਦੇ ਵਿੱਚ, ਅਤੇ ਮੈਨੂੰ ਲੱਗਦਾ ਵੀ ਘੱਟੋ ਘੱਟ ਨਹੀਂ ਤਾਂ ਬਾਰਾਂ ਤੋਂ ਪੰਦਰਾਂ ਹਜ਼ਾਰ ਦੀ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਹੋਸਟਲਸ ਦੀ ਹੋਣੀਆਂ ਚਾਹੀਦੀਆਂ ਨੇ।
ਹੂੰ।
ਉਹਦੇ ਲਈ ਪਿਛਲੀ ਵਾਰ ਸਰਕਾਰ ਨੇ ਫੰਡ ਵੀ ਘੋਸ਼ਣਾ ਜ਼ਰੂਰ ਕਰਤੀ ਸੀਗੀ ਸਰਕਾਰ ਨੇ, ਪਰ ਪੰਜਾਹ ਕਰੋੜ ਦੇ ਫੰਡ ਹਜੇ ਤੱਕ ਰਿਲੀਜ਼ ਨਹੀਂ ਹੋਏ।
ਹੂੰ। ਹੂੰ।
ਸਾਡਾ ਇਹ ਵੀ ਇੱਕ ਪੁਆਇੰਟ ਰਹੇਗਾ ਵੀ ਅਸੀਂ ਜਾ ਕੇ ਜਿਹੜੀ ਸੈਕਟਰੀਏਟ ਦੇ ਵਿੱਚ ਜਿਹੜੀ ਹੈਗੀ ਇਸ ਚੀਜ਼ ਦੇ ਮੁੱਦੇ ਨੂੰ ਚੱਕੀਏ ਵੀ ਹੁਣ ਤੱਕ ਜਿਹੜੇ ਫੰਡਸ ਜਿਹੜੇ ਸਰਕਾਰ ਨੇ ਐਲੋਕੇਟ ਕੀਤੇ ਸੀਗੇ ਹਜੇ ਤੱਕ ਯੂਨੀਵਰਸਿਟੀ ਨੂੰ ਪਹੁੰਚੇ ਕਿਉਂ ਨਹੀਂ ਆ, ਅਤੇ ਅੱਗੇ ਹੋਸਟਲਸ ਜਿਹੜੇ ਹੈਗੇ ਨੇ ਉਹ ਬਣੇ ਕਿਉਂ ਨਹੀਂ ਆ।
ਹੂੰ। ਫੰਡ ਸੈਂਟਰ ਦਾ ਵੀ ਉਸ ਦੇ ਵਿੱਚ ਰੋਲ ਹੈ, ਸੈਂਟਰ ਦਾ ਜਾਂ ਮੇਨ ਪੰਜਾਬ ਜਾਂ ਸੈਂਟਰ ਦੋਵਾਂ ਦਾ ਹੈ?
ਪੰਜਾਬ ਨਹੀਂ, ਸੈਂਟਰ ਦਾ ਨਹੀਂ ਹੈ, ਬੇਸਿਕਲੀ ਇਹ ਪੰਜਾਬ ਸਟੇਟ ਦੀ ਫੰਡਿੰਗ ਹੋਣੀ ਸੀਗੀ, ਐਲੋਕੇਟ ਹੋਈ ਸੀਗੀ ਸਿਰਫ ਤੇ ਸਿਰਫ ਬੋਇਜ਼ ਅਤੇ ਗਰਲਜ਼ ਹੋਸਟਲ ਵਾਸਤੇ, ਪਰ ਉਹ ਹਜੇ ਤੱਕ ਆਈ ਨਹੀਂ ਹੈਗੀ, ਜਿਹਦੇ ਕਰਕੇ ਸਾਡੇ ਬਹੁਤ ਜ਼ਿਆਦਾ ਪ੍ਰੋਜੈਕਟਸ ਜਿਹੜੇ ਹੈਗੇ ਨੇ ਹੋਸਟਲ ਦੇ ਰੁਕੇ ਵੀ ਹੋਏ ਨੇ।
ਹੂੰ। ਜੀ। ਹੂੰ।
ਗਿਆਰਾਂ ਨੰਬਰ ਹੋਸਟਲ ਹੈ ਕੁੜੀਆਂ ਦਾ, ਉਹ ਹਜੇ ਤੱਕ ਸਿਰਫ ਇੱਕ ਜਾਂ ਦੋ ਫਲੋਰ 'ਤੇ ਬਣ ਪਏ ਨੇ, ਬਾਕੀ ਉਹ ਉੱਦਾਂ ਦਾ ਉੱਦਾਂ ਹੀ ਪਿਆ।
ਜੀ।
ਸੋ ਇੱਕ ਬਹੁਤ ਵੱਡਾ ਮੁੱਦਾ ਹੈ, ਅਸੀਂ ਇਸ ਚੀਜ਼ ਨੂੰ ਰੇਜ਼ ਕਰਾਂਗੇ। ਸਰਕਾਰ ਨੂੰ ਵੀ ਇਹੀ ਅਪੀਲ ਹੈ ਵੀ ਪਲੀਜ਼ ਤੁਸੀਂ ਅਗਰ ਆਪਾਂ ਹੱਕ ਜਮਾਉਂਦੇ ਹਾਂ ਪੰਜਾਬ ਯੂਨੀਵਰਸਿਟੀ 'ਤੇ, ਤਾਂ ਮੈਨੂੰ ਲੱਗਦਾ ਫਰਜ਼ ਵੀ ਆਪਣੇ ਉਨੇ ਹੀ ਨੇ, ਤਾਂ ਉਹ ਫਰਜ਼ਾਂ ਨੂੰ ਵੀ ਪੂਰਾ ਜਿਹੜਾ ਕਰਨਾ ਸਰਕਾਰ ਦਾ ਕੰਮ ਹੈ।
ਜੀ। ਤੁਸੀਂ ਪੰਜਾਬ ਦਾ ਜ਼ਿਕਰ ਕੀਤਾ ਨਾ, ਇੱਕ ਇਹ ਵੀ ਵੱਡਾ ਸਵਾਲ ਉੱਠਿਆ ਸੀ ਪਿਛਲੇ ਸਮੇਂ ਦੌਰਾਨ ਕਿ ਜਿਹੜੀ ਸਟੂਡੈਂਟਸ ਦੀ ਐਡਮਿਸ਼ਨ ਹੁੰਦੀ ਹੈ ਨਾ, ਉਹ ਜ਼ਿਆਦਾਤਰ ਬਾਹਰਲੇ ਜਿਹੜੇ ਸਟੂਡੈਂਟਸ ਨੇ, ਯਾਨੀ ਕਿ ਦੂਜੀ ਸਟੇਟ ਦੇ ਆ, ਉਹਨਾਂ ਨੂੰ ਜਿਹੜਾ ਜ਼ਿਆਦਾਤਰ ਉੱਥੇ ਦਾਖਲਾ ਮਿਲਦਾ ਪਿਆ, ਪੰਜਾਬ ਦੇ ਘੱਟ ਸਟੂਡੈਂਟ ਨੇ ਜਿਹੜੇ ਦਾਖਲਾ ਲੈ ਪਾ ਰਹੇ ਆ।
ਜੀ ਜੀ ਜੀ
ਤਾਂ ਉਸ ਚੀਜ਼ ਨੂੰ ਲੈ ਕੇ ਕੋਈ ਕੋਟੇ ਸਿਸਟਮ ਨੂੰ ਲੈ ਕੇ ਤੁਹਾਡੇ ਮਨ 'ਚ ਕੋਈ ਵਿਚਾਰ ਹੈ ਜਾਂ ਕਿਸੇ ਤਰੀਕੇ ਦੀ ਪਾਲਿਸੀ ਤਿਆਰ ਕਰਨ ਦੀ ਨੀਤੀ ਹੈ ਕਿ ਜੇ ਪੰਜਾਬ ਦੇ ਸਟੂਡੈਂਟ ਉੱਥੇ ਆ ਰਿਹਾ ਤਾਂ ਜ਼ਿਆਦਾਤਰ ਉਹਨਾਂ ਨੂੰ ਉੱਥੇ ਦਾਖਲਾ ਮਿਲੇ ਜਾਂ ਕਿ ਨਾ ਕਿ ਦੂਜੇ ਸੂਬਿਆਂ ਦੇ ਜਿਹੜੇ ਸਟੂਡੈਂਟ। ਹਾਲਾਂਕਿ ਪੜ੍ਹਨ ਦਾ ਅਧਿਕਾਰ ਸਭ ਨੂੰ ਆ, ਪਰ ਇਹ ਸਵਾਲ ਵੱਡਾ ਵਾ ਕਿ ਪੰਜਾਬ ਦੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਸਟੂਡੈਂਟ ਆ ਜਿਹੜੇ ਉਹ ਘਟਦੇ ਜਾ ਰਹੇ ਆ।
ਜੀ। ਉਹਦਾ ਕਾਰਨ ਕਿਤੇ ਨਾ ਕਿਤੇ ਜਿਹੜਾ ਆਪਣਾ ਡਾਇਸਪੋਰਾ ਹੈ, ਬਹੁਤ ਮੇਨ ਕਾਰਨ ਹੈ। ਜਿਹੜਾ ਟ੍ਰੈਂਡ ਇੱਕ ਪੰਜਾਬ ਦੇ ਵਿੱਚ ਚੱਲਿਆ ਹੋਇਆ ਸੀਗਾ ਵੀ ਬਾਹਰ ਜਾਣ ਦਾ, ਉਹਦੇ ਕਰਕੇ ਵੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਐਡਮਿਸ਼ਨ ਰੇਟ ਦੇ ਉੱਤੇ ਬਹੁਤ ਫਰਕ ਪਿਆ।
ਹੂੰ ਜੀ ਹੂੰ ਜੀ ਜੀ
ਪਰ ਹੁਣ ਮੈਂ ਦੇਖ ਰਿਹਾ, ਮੈਂ ਪਰਸਨਲੀ ਇਹ ਚੀਜ਼ ਦੇਖ ਰਿਹਾ ਵੀ ਇਹ ਚੀਜ਼ ਰਿਵਰਸ ਹੋ ਰਹੀ ਹੈ।
ਹਾਂ
ਕਾਫੀ ਸਟੂਡੈਂਟਸ ਜਿਹੜੇ ਹੈਗੇ ਨੇ ਪ੍ਰੈਫਰ ਨਹੀਂ ਕਰ ਰਹੇ ਬਾਹਰ ਜਾਣ ਨੂੰ, ਉਹ ਇੱਥੇ ਹੀ ਪੜ੍ਹਨਾ ਚਾਹੁੰਦੇ, ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਡੈਮੋਗ੍ਰਾਫਿਕ ਰੇਸ਼ੋ ਹੈ ਬਹੁਤ ਇੰਪਰੂਵ ਵੀ ਹੋ ਰਹੀ ਹੈ।
ਜੀ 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 ਹੂੰ ਹੂੰ
ਸੋ ਰਹੀ ਗੱਲ ਵੀ ਅਗਰ ਸਾਰਾ ਦੇਖੋ, ਪੰਜਾਬ ਯੂਨੀਵਰਸਿਟੀ ਦਾ ਜਿੰਨਾ ਵੀ ਐਡਮਿਸ਼ਨ ਪ੍ਰੋਸੈਸ ਹੈ ਨਾ, ਉਹ ਮੈਰਿਟ ਦੇ ਉੱਤੇ ਹੈ, ਤੇ ਮੈਨੂੰ ਲੱਗਦਾ ਵੀ ਪੰਜਾਬੀ ਹੰਡਰਡ ਪਰਸੈਂਟ ਪਹਿਲਾਂ ਵੀ ਮੈਰਿਟ 'ਚ ਆਉਂਦੇ ਸੀਗੇ ਤੇ ਹੁਣ ਵੀ ਆ ਰਹੇ ਨੇ, ਤੇ ਉਹਨਾਂ ਨੂੰ ਪ੍ਰੋਪਰ ਜਿਹੜੀ ਐਡਮਿਸ਼ਨ ਜਿਹੜੀ ਹੈਗੀ ਉਹ ਮਿਲ ਰਹੀ ਹੈ ਤੇ ਆਪਣੀ ਰਿਪਰੈਜ਼ੈਂਟੇਸ਼ਨ ਵੀ ਉੱਥੇ ਬਹੁਤ ਵਧੀਆ।
ਹੂੰ ਜੀ। ਸਟੂਡੈਂਟਸ ਦੇ ਜੇਕਰ ਮੁੱਦਿਆਂ ਦੀ ਗੱਲ ਕਰਾਂ, ਇੱਕ ਤੁਹਾਡੀ ਵੀਡੀਓ ਵੀ ਆ ਤੇ ਪਿਛਲੇ ਸਮੇਂ ਦੌਰਾਨ ਉਹ ਮਸਲਾ ਕਾਫੀ ਜ਼ਿਆਦਾ ਚਰਚਾ 'ਚ ਰਿਹਾ। ਇੱਕ ਸਟੂਡੈਂਟ ਦਾ ਇੱਕ ਝਗੜਾ ਹੋਇਆ, ਉਸ ਤੋਂ ਬਾਅਦ ਉਹਦੀ ਮੌਤ ਹੁੰਦੀ ਹੈ ਉਸ ਝਗੜੇ ਦੇ ਵਿੱਚ ਜ਼ਖਮੀ ਹੋਣ ਦੇ ਕਾਰਨ।
ਜੀ ਜੀ
ਸਿਕਿਉਰਿਟੀ ਨੂੰ ਲੈ ਕੇ ਬੜੇ ਸਵਾਲ ਉੱਠਦੇ ਆ, ਆਊਟਸਾਈਡਰਸ ਦਾ ਬੜਾ ਬੜਾ ਜਿਹੜਾ ਜ਼ਿਕਰ ਹੁੰਦਾ, ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਤੁਹਾਡੀ ਪਾਲਿਸੀ ਰਹੇਗੀ?
ਜੀ ਜੀ। ਸਾਡੀ ਸਭ ਤੋਂ ਪਹਿਲੀ ਵੱਡੀ ਜਿਹੜੀ ਅਸੀਂ ਮੈਨੀਫੈਸਟੋ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਵੀ ਜਿਹੜੀ ਸਿਕਿਉਰਿਟੀ ਹੈ ਉਹਦਾ ਨੰਬਰ ਇਨਕਰੀਜ਼ ਕੀਤਾ ਜਾਵੇ, ਪੁਲਿਸ ਇੰਟਰਵੈਂਸ਼ਨ ਨਹੀਂ ਹੋਣੀ ਚਾਹੀਦੀ, ਪੁਲਿਸ ਦੀ ਕੋਲੈਬੋਰੇਸ਼ਨ ਦੇ ਵਿੱਚ ਸਿਕਿਉਰਿਟੀ ਵਾਲਿਆਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਵੇ ਤਾਂ ਕਿ ਉਹ ਸਾਡੀ ਜਿਹੜੀ ਹੈ ਪ੍ਰੋਪਰ ਸਿਕਿਉਰਿਟੀ ਵਾਸਤੇ ਉਹ ਦੇਖ ਰੇਖ ਕਰ ਸਕਣ।
ਹੂੰ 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 ਜੀ।
ਰਹੀ ਦੂਸਰੀ ਗੱਲ ਵੀ ਜਦੋਂ ਵੀ ਕੋਈ ਫੈਸਟ ਵਗੈਰਾ ਹੁੰਦੇ ਨੇ, ਉਦੋਂ ਪ੍ਰੋਪਰ ਐਸ ਓ ਪੀ ਦੇ under ambulance, fire brigade, police ਵਾਲਿਆਂ ਦੀ ਗੱਡੀਆਂ ਹੋਣੀਆਂ ਚਾਹੀਦੀਆਂ ਨੇ ਉੱਥੇ।
ਹੂੰ
ਪ੍ਰੋਪਰ ਜਿਹੜੀ ਹੈਗੀ ਉਹ ਫੈਸਿਲਿਟੀਜ਼, ਉਹ ਸਾਰੀ ਜਿਹੜੀ ਹੈਗੀ ਆ ਸਿਕਿਉਰਿਟੀ ਵਾਸਤੇ ਪਰਸਨਲਸ ਜਿਹੜੇ ਖੜ੍ਹੇ ਹੋਣੇ ਚਾਹੀਦੇ ਨੇ, ਫਿਰ ਫੈਸਟ ਕਰਾਏ ਜਾਣੇ ਚਾਹੀਦੇ। ਤੁਸੀਂ ਜ਼ਿਕਰ ਕੀਤਾ ਆਊਟਸਾਈਡਰਸ ਦਾ।
ਜੀ।
ਇੱਕ ਪਬਲਿਕ ਸਟੇਟ ਯੂਨੀਵਰਸਿਟੀ ਹੋਣ ਕਰਕੇ ਆਊਟਸਾਈਡਰਸ ਦੀ ਐਂਟਰੀ ਨੂੰ ਰੈਗੂਲੇਟ ਕੀਤਾ ਜਾ ਸਕਦਾ, ਬੰਦ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਥੇਰੇ ਕੰਮ ਹੁੰਦੇ ਨੇ ਜਿਹੜੇ ਐਡਮਿਨ ਬਲਾਕ ਦੇ ਵਿੱਚ ਪੁਰਾਣੇ ਐਲੂਮਨਾਈਜ਼ ਨੂੰ ਹੁੰਦੇ ਨੇ, ਡਿਗਰੀ, ਡੀ ਐਮ ਸੀਜ਼ ਤੇ ਹੋਰ ਦੂਸਰੇ ਤੀਸਰੇ ਕੰਮ।
ਹੂੰ ਹੂੰ ਜੀ ਜੀ
ਉਹਦੇ ਲਈ ਕੀ ਹੈ ਵੀ ਇੱਕ ਐਲੋਕੇਟਿਡ ਆਊਟਸਾਈਡਰਸ ਲਈ ਇੱਕ ਪਾਰਕਿੰਗ ਹੋਣੀ ਚਾਹੀਦੀ ਹੈ ਜਿੱਥੇ ਉਹ ਗੱਡੀਆਂ ਲਾਣ, ਆਪਣੇ ਐਂਟਰੀ ਗੇਟ ਦੇ ਉੱਤੇ ਕੋਈ ਵੀ ਆਪਣਾ I D card ਜਿਹੜਾ ਹੈਗਾ, ਚਾਹੇ ਉਹ ਡਰਾਈਵਰਸ ਲਾਇਸੈਂਸ ਹੈ, ਚਾਹੇ ਕੋਈ ਵੀ ਆਧਾਰ ਕਾਰਡ ਆ, ਉੱਥੇ ਜਮ੍ਹਾਂ ਕਰਾਉਣ, ਪੈਦਲ ਚੱਲ ਕੇ ਜਾਣ, ਆਪਣਾ ਕੰਮ ਕਰਨ ਐਡਮਿਨ ਬਲਾਕ 'ਤੇ ਅਤੇ ਵਾਪਸ ਜਿਹੜਾ ਹੈਗਾ ਆ ਜਾਣ।
ਜੀ। ਹੂੰ
ਸੋ ਇਹ ਮਾਡਲ ਦੇ ਨਾਲ ਜਿਹੜਾ ਹੈਗਾ ਅਸੀਂ ਇਹ ਬਲੂ ਪ੍ਰਿੰਟ ਜਿਹੜਾ ਹੈਗਾ ਸੁਜੈਸਟ ਵੀ ਕੀਤਾ ਅਥਾਰਟੀਜ਼ ਨੂੰ ਅਤੇ ਇਹਦੇ 'ਤੇ ਕੰਮ ਵੀ ਹੋ ਰਿਹਾ।
ਜੀ। ਹੂੰ ਜੀ। ਪਿਛਲੇ ਸਮੇਂ ਦੌਰਾਨ ਨਾ ਇੱਕ ਮੁੱਦਾ ਹੋਰ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਉਹ ਸੀਗਾ ਨਾਮ ਨੂੰ ਲੈ ਕੇ।
ਜੀ
ਕਹਿੰਦੇ ਜੀ ਨਾਮ ਜਿਹੜਾ ਚੇਂਜ ਕੀਤਾ ਜਾਣਾ ਚਾਹੀਦਾ, ਤੁਹਾਡਾ ਇਸ ਦੇ ਉੱਪਰ ਕੀ ਸਟੈਂਡ ਆ?
ਜੀ। ਦੇਖੋ, ਮਤਲਬ ਇਹ ਬਹੁਤ ਜ਼ਿਆਦਾ ਕਹਿ ਲਓ ਵੀ ਜਿਸ ਬੰਦੇ ਨੇ ਇਸ ਚੀਜ਼ ਨੂੰ ਚੱਕਿਆ ਸੀ, ਬਹੁਤ ਹੀ ਜ਼ਿਆਦਾ ਇੱਕ ਬੇਵਕੂਫੀ ਵਾਲਾ, ਮੈਂ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਕਹੂੰਗਾ ਵੀ ਮੂਵ ਸੀਗਾ ਉਹਦਾ।
ਹੂੰ
ਉਹਨੇ ਆਪਣੇ ਆਪ ਨੂੰ ਪੋਲੀਟੀਸਾਈਜ਼ ਕਰਨਾ ਸੀ, ਉਹਨੇ ਆਪਣੇ ਆਪ ਨੂੰ ਇੱਕ ਕਹਿ ਲਓ ਵੀ ਕੰਟਰੋਵਰਸੀ ਦੇ ਵਿੱਚ ਲੈ ਕੇ ਫੇਮ ਲੈਣਾ ਸੀ, ਅਤੇ ਉਹੀ ਚੀਜ਼ ਜਿਹੜੀ ਹੈਗੀ ਆ ਉਹਨਾਂ ਦੇ ਜਿਹੜੇ ਕਹਿ ਲਓ ਵੀ ਸੁਪਰੀਮ ਲੀਡਰਸ ਨੇ ਉਹਨਾਂ ਨੇ ਕੀਤਾ।
ਹੂੰ
ਪਰ ਮੈਂ ਇਹ ਗੱਲ ਕਹਿਣਾ ਚਾਹੂੰਗਾ ਵੀ ਕਿਸੇ ਦੇ ਵਿੱਚ ਵੀ ਇੰਨੀ ਜੁਰਤ ਨਹੀਂ ਹੈ, ਕੋਈ ਵੀ ਹੋਵੇ, ਕਿਸੇ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਹੈ।
ਹੂੰ
ਅਸੀਂ ਬੈਠੇ ਹਾਂ, ਪੰਜਾਬ ਯੂਨੀਵਰਸਿਟੀ ਦਾ ਨਾਮ ਚੇਂਜ ਨਹੀਂ ਹੋ ਸਕਦਾ। ਮੈਂ ਲੀਗਲ ਓਪੀਨੀਅਨ ਵਾਲੇ ਪਾਸੇ ਵੀ ਅਗਰ ਜਾਵਾਂ, ਕਿਉਂਕਿ ਐਜ਼ ਅ ਰਿਸਰਚ ਸਕਾਲਰ ਮੈਂ ਪੀ ਐਚ ਡੀ ਕਰ ਰਿਹਾ ਲਾਅ ਦੇ ਵਿੱਚ, ਪ੍ਰੈਕਟਿਸਿੰਗ ਐਡਵੋਕੇਟ ਵੀ ਹਾਂ, ਤੇ ਨਾਮ ਚੇਂਜ ਕਰਨਾ ਇੰਨਾ ਸੌਖਾ ਨਹੀਂ ਹੈ।
ਜੀ। ਜੀ ਜੀ।
ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਹੈ, ਪੰਜਾਬ ਯੂਨੀਵਰਸਿਟੀ ਐਕਟ ਦੇ ਅੰਡਰ, ਉੱਨੀ ਸੌ ਸੰਤਾਲੀ ਦੇ ਐਕਟ ਦੇ ਅੰਦਰ ਜਿਹੜੀ ਬਣੀ ਹੋਈ ਹੈ, ਉਹਦਾ ਨਾਮ ਉਹਦੇ ਵਿੱਚ ਰੱਖਿਆ ਹੋਇਆ।
ਹੂੰ।
ਜੇ ਇਹ ਕਰਨਾ ਵੀ ਹੈ through legal procedure, Supreme Court ਦੀ ਡਾਇਰੈਕਸ਼ਨ ਜਾਂ ਪਾਰਲੀਮੈਂਟ ਦੇ ਵਿੱਚ ਹੀ ਇਹ ਚੀਜ਼ਾਂ ਚੇਂਜ ਹੋ ਸਕਦੀਆਂ ਨੇ। ਤਾਂ ਮੈਨੂੰ ਲੱਗਦਾ ਨਹੀਂ ਵੀ ਉਸ ਉਹ ਚੀਜ਼ ਵੀ ਪੋਸੀਬਲ ਹੈ, ਕਦੇ ਵੀ ਨਹੀਂ ਹੋ ਸਕਦੀ, ਕਿਉਂਕਿ ਇੱਕ ਲੈਗੇਸੀ ਜਿਹੜੀ ਹੈ ਪੰਜਾਬ ਯੂਨੀਵਰਸਿਟੀ ਲੈ ਕੇ ਬੈਠੀ ਹੈ।
ਹੂੰ।
ਤੇ ਜਿਹੜੇ ਬੰਦੇ ਇਸ ਚੀਜ਼ ਨੂੰ ਇੱਦਾਂ ਕੰਟਰੋਵਰਸੀ ਲੈ ਕੇ ਵੀ ਆ ਰਹੇ ਨੇ, ਮੈਂ ਉਹਨਾਂ ਨੂੰ ਵੀ ਇੱਕ ਰਿਕੁਐਸਟ ਕਰੂੰਗਾ ਵੀ ਤੁਸੀਂ ਇਹੋ ਜਿਹੀ ਚੀਜ਼ਾਂ ਦੇ ਨਾਲ ਜਿਹੜਾ ਪੀਸ ਐਂਡ ਹਾਰਮਨੀ ਹੈ ਜਿਹੜੀ ਸਟੇਟਸ ਦੇ ਵਿੱਚ ਹੈ, ਉਹਨੂੰ ਕੰਪਰੋਮਾਈਜ਼ ਨਾ ਕਰੋ।
ਜੀ।
ਤੁਸੀਂ ਬਹੁਤ ਸੋਚ ਸਮਝ ਕੇ, ਵਿਚਾਰ ਕੇ ਜਿਹੜੇ ਆਪਣੇ ਬਿਆਨ ਦਿਓ।
ਸਿਰਫ ਫੇਮ ਦੀ ਖਾਤਰ ਇਹ ਚੀਜ਼ਾਂ ਹੋ ਰਹੀਆਂ ਨੇ?
ਬਿਲਕੁਲ ਹੋ ਰਹੀਆਂ ਨੇ, ਬਿਲਕੁਲ ਫੇਮ ਦੇ ਖਾਤਰ ਹੋ ਰਹੀਆਂ ਨੇ।
ਹੂੰ।
ਤੁਸੀਂ ਦੇਖੋ ਉਸ ਕਹਿ ਲਓ ਵੀ ਸਟੂਡੈਂਟ ਲੀਡਰ ਦਾ ਬਿਆਨ ਜਿਹੜਾ ਹੈ ਆਪਣੇ ਟੈਨਿਓਰ ਦੇ ਐਂਡ 'ਤੇ ਕਿਉਂ ਆਉਂਦਾ?
ਹੂੰ।
ਉਦੋਂ ਪਹਿਲਾਂ ਵੀ ਦੇ ਦਿੰਦਾ। ਉਹਨੂੰ ਪਤਾ ਸੀਗਾ ਵੀ ਜੇ ਮੈਂ ਪਹਿਲਾਂ ਦੇ ਦਿੰਦਾ ਤਾਂ ਕਿਤੇ ਮੇਰੇ ਟੈਨਿਓਰ ਵਾਸਤੇ ਔਖਾ ਹੋ ਜਾਣਾ, ਇਸ ਲਈ ਜਾਂਦੇ ਜਾਂਦੇ ਇਹੋ ਜਿਹਾ ਬਿਆਨ ਦੇ ਗਿਆ।
ਹੂੰ। ਹੂੰ।
ਉਸ ਚੀਜ਼ ਨੂੰ ਇੰਨੀ ਹਾਈਪ ਮਿਲ ਗਈ, ਲੋਕਾਂ ਨੇ ਇਹਦਾ ਵਿਰੋਧ ਕਰਨਾ ਸ਼ੁਰੂ ਕੀਤਾ ਤੇ ਉਹ ਉਹਦੇ ਵਾਸਤੇ ਬੈਨੀਫੀਸ਼ੀਅਲ ਹੋ ਗਿਆ ਵੀ ਉਹ ਚਰਚਾ ਦੇ ਵਿੱਚ ਆਉਣ ਲੱਗ ਗਿਆ।
ਹੂੰ। ਕਈ ਵਾਰ ਹੁੰਦਾ ਕਿ ਸਟੂਡੈਂਟ ਪੋਲੀਟਿਕਸ ਦਾ ਨਾ ਇਹ ਵੀ ਜ਼ਿਕਰ ਰਹਿੰਦਾ ਵਾ ਕਿ ਜਿਹੜੇ ਪਿੱਛੇ ਸਪੋਰਟ ਹੁੰਦੀ ਹੈ, ਜਿੱਦਾਂ ਪਾਰਟੀ ਦਾ ਮੈਂ ਜ਼ਿਕਰ ਕਰ ਰਿਹਾ ਵਾਂ, ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਜਿਹੜੇ ਉਹਨਾਂ ਦੇ ਸੁਪਰੀਮੋ ਸੀਗੇ ਉਹਨਾਂ ਦੇ ਕਾਰਨ ਉਸ ਦੇ ਵੱਲੋਂ ਅਜਿਹਾ ਸਟੈਪ ਚੁੱਕਿਆ ਗਿਆ।
ਜੀ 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 ਜੀ
ਤਾਂ ਤੁਹਾਡੀ ਪਾਰਟੀ ਦੀ ਗੱਲ ਕਰ ਲਾਂ, ਤੁਹਾਡੀ ਗੱਲ ਕਰ ਲਾਂ, ਤੁਸੀਂ ਸਟੂਡੈਂਟਸ ਨਾਲ ਜੋ ਵਾਅਦੇ ਕੀਤੇ ਨੇ, ਜੋ ਦਾਅਵੇ ਕੀਤੇ ਨੇ, ਉਹਨਾਂ ਦੇ ਉੱਪਰ ਟਿਕੇ ਰਹੋਗੇ ਜਾਂ ਇੱਥੇ ਵੀ ਫਿਰ ਇਹ ਹੋਏਗਾ ਕਿ ਜੋ ਸੁਪਰੀਮ ਦੇ ਵੱਲੋਂ ਕਿਹਾ ਜਾਏਗਾ ਉਸ ਚੀਜ਼ ਵੱਲ ਜ਼ਿਆਦਾ ਧਿਆਨ ਜਾਏਗਾ?
ਜੀ
ਕਿਉਂਕਿ ਦੋ ਹਜ਼ਾਰ ਸਤਾਈ ਦੀ ਗੱਲ ਕਰਾਂ, ਉਹ ਇਲੈਕਸ਼ਨ ਵੀ ਨੇੜੇ ਆ ਰਿਹਾ, ਤਾਂ ਕਿਤੇ ਨਾ ਕਿਤੇ ਬੀਜੇਪੀ ਪੰਜਾਬ ਦੇ ਵਿੱਚ ਆਪਣਾ ਜਿਹੜਾ ਇੱਕ ਆਧਾਰ ਵਧਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ।
ਜੀ। ਦੇਖੋ, ਸਾਡੇ ਜੇ ਅਸੀਂ ਆਪਣੀ ਗੱਲ ਕਰੀਏ, ਸਾਡੇ ਸੁਪਰੀਮ ਜਿਹੜੇ ਲੀਡਰਸ ਨੇ ਉਹ ਸਾਡੇ ਸਟੂਡੈਂਟਸ ਹੀ ਨੇ।
ਹੂੰ।
ਜੋ ਸਾਨੂੰ ਸਟੂਡੈਂਟਸ ਕਹਿਣਗੇ, ਉਹਨਾਂ ਦੇ ਵੈਲਫੇਅਰ ਵਾਸਤੇ ਜਿਹੜੀ ਉਹ ਡਿਮਾਂਡ ਰੱਖਣਗੇ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ।
ਜੀ।
ਸਾਨੂੰ ਇੱਦਾਂ ਲੱਗਦਾ ਵੀ ਇੱਕ ਸਾਲ ਦੇ ਸਮੇਂ ਦੇ ਵਿੱਚ ਅਸੀਂ ਜਿਹੜੀ ਜਿਹੜੀ ਚੀਜ਼ ਮੇਨ ਹੈਗੀ ਆ, ਹੁਣ ਰੀਸੈਂਟਲੀ ਅਸੀਂ ਪਲੇਸਮੈਂਟਸ ਲੈ ਕੇ ਪਲੇਸਮੈਂਟਸ ਵਾਸਤੇ ਵੀ ਬੇਬੀ ਸਟੈਪਸ ਜਿਹੜੇ ਚੁੱਕਣੇ ਸ਼ੁਰੂ ਕਰਤੇ ਨੇ।
ਹੂੰ।
ਅਫੀਸ਼ੀਅਲ ਮੇਲ ਆਈਡੀਜ਼ ਨਹੀਂ ਸੀਗੀਆਂ, ਹਜੇ ਵੀ ਸਟੂਡੈਂਟਸ ਕੋਲ ਨਹੀਂ ਹੈਗੀਆਂ।
ਹੂੰ।
ਉਹਦੇ ਵਾਸਤੇ ਅਸੀਂ ਵੀ ਸੀ ਮੈਮ ਨਾਲ ਮੀਟਿੰਗ ਕਰਕੇ ਇੱਕ ਕਮੇਟੀ ਜਿਹੜੀ ਹੈ ਕਨਸਟੀਟਿਊਟ ਕਰਵਾ ਦਿੱਤੀ ਹੈ, ਜਿਹੜਾ ਕਿ ਹੁਣੇ ਬਜਟ ਦੇਖੇਗੀ ਸਰਵਰਸ ਵਗੈਰਾ ਦਾ ਸਾਰਾ ਕੁਛ, ਵੀ ਸਾਡੇ ਕੋਲ ਪ੍ਰੋਪਰ ਟੈਕਨੋਲੋਜੀ ਹੋਵੇ ਤਾਂ ਕਿ ਅਸੀਂ ਸੋਲਾਂ ਹਜ਼ਾਰ ਬੱਚਿਆਂ ਦਾ ਅਫੀਸ਼ੀਅਲ I D ਜਿਹੜਾ ਹੈਗਾ ਬਣਾ ਸਕੀਏ, ਤਾਂ ਕਿ ਉਹ ਆਉਣ ਵਾਲੇ ਟਾਈਮ 'ਚ ਪਲੇਸਮੈਂਟਸ 'ਚ ਬਹਿ ਸਕਣ।
ਹੂੰ।
ਸੋ ਇੱਦਾਂ ਦੇ ਸਟੈਪਸ ਅਸੀਂ ਚੁੱਕਣੇ ਸ਼ੁਰੂ ਕਰਤੇ ਨੇ ਜੋ ਸਾਡੇ ਮੈਨੀਫੈਸਟੋ 'ਚ ਸੀਗੀ। ਸਪੋਰਟਸ ਵਾਸਤੇ ਜੇ ਗੱਲ ਕੀਤੀ ਜਾਵੇ ਤਾਂ ਸਪੋਰਟਸ ਵਾਸਤੇ ਸਿੰਥੈਟਿਕ ਐਥਲੈਟਿਕ ਟਰੈਕ ਜਿਹੜਾ ਹੈਗਾ ਅੱਜ ਵੀ ਨਹੀਂ ਹੈ।
ਜੀ।
ਸੋ ਉਹਦੇ ਵਾਸਤੇ ਡਿਮਾਂਡ ਕੀਤੀ ਸੀਗੀ ਤੇ ਸਾਡੇ ਜਿਹੜੇ ਮੈਨੂੰ ਜਦੋਂ ਓਥ ਵੀ ਹੋਈ ਸੀ ਮੇਰੀ, ਅਨੁਰਾਗ ਠਾਕੁਰ ਜੀ ਆਏ ਸੀਗੇ, ਉਹਨਾਂ ਨੇ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ synthetic tracks with flood light facility ਜਿਹੜਾ ਹੈਗਾ ਅਸੀਂ ਤਿਆਰ ਕਰਾਂਗੇ।
ਜੀ। ਹੂੰ।
ਸੋ ਇੱਦਾਂ ਦੀਆਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਅਸੀਂ ਉਹਦੇ 'ਤੇ ਕੰਮ ਕਰ ਰਹੇ ਹਾਂ।
ਸੈਂਟਰ ਦੇ ਵਿੱਚ ਜਿੱਦਾਂ ਬੀਜੇਪੀ ਦੀ ਸਰਕਾਰ ਹੈ ਅਤੇ ਥੋੜ੍ਹਾ ਸਮਾਂ ਹੋਇਆ ਸਰਕਾਰ ਬਣੀ ਨੂੰ ਵੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਅਨੁਰਾਗ ਠਾਕੁਰ ਦੇ ਵੱਲੋਂ ਵਾਅਦਾ ਕੀਤਾ ਗਿਆ, ਤਾਂ ਹੋਰ ਵੀ ਕਈ ਜਿਹੜੀਆਂ ਅਜਿਹੀਆਂ ਸਕੀਮਾਂ ਹੋ ਸਕਦੀਆਂ ਜਾਂ ਲਾਭ ਹੋ ਸਕਦੇ ਜਿਹੜੇ ਸੈਂਟਰ ਦੇ ਥਰੂ ਸਟੂਡੈਂਟਸ ਨੂੰ ਮਿਲਣ, ਤਾਂ ਉਹਨਾਂ ਚੀਜ਼ਾਂ ਦੇ ਵੱਲ ਵੀ ਤੁਹਾਡਾ ਧਿਆਨ ਹੈ ਫਿਰ, ਜਾਂ ਤੁਸੀਂ ਕਿਸੇ ਆਗੂ ਨਾਲ, ਕਿਉਂਕਿ ਪਿਛਲੇ ਦਿਨਾਂ ਦੌਰਾਨ ਤੁਸੀਂ ਕਾਫੀ ਆਗੂਆਂ ਨੂੰ ਮਿਲੇ ਵੀ ਹੋ, ਕੋਈ ਗੱਲਬਾਤ ਹੋਈ ਹੋਵੇ, ਕਿਸੇ ਦੇ ਵੱਲੋਂ ਹੋਰ ਭਰੋਸਾ ਦਵਾਇਆ ਗਿਆ ਹੋਵੇ, ਜਾਂ ਕੋਈ ਅਜਿਹੀ ਚੀਜ਼ ਜਿਹੜੇ ਜਿਹਦਾ ਤੁਸੀਂ ਵਾਅਦਾ ਹੀ ਨਾ ਕੀਤਾ ਹੋਵੇ, ਤੁਸੀਂ ਉਹ ਸਟੂਡੈਂਟਸ ਨੂੰ ਦੱਸਣਾ ਚਾਹੁੰਦੇ ਹੋਵੋ ਕਿ ਇਹ ਚੀਜ਼ ਵੀ ਅਸੀਂ ਕਰਨ ਜਾ ਰਹੇ ਹਾਂ ਅੱਗੇ?
ਜੀ ਜੀ ਜੀ। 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 ਜੀ, ਬਥੇਰੀ ਗੱਲਾਂ ਹੋਈਆਂ ਸੀਗੀਆਂ। ਰੀਸੈਂਟਲੀ ਅਸੀਂ ਸਤਨਾਮ ਸੰਧੂ ਐਮ ਪੀ ਜਿਹੜੇ ਨੇ ਰਾਜ ਸਭਾ, ਹਾਂਜੀ, ਉਹਨਾਂ ਨਾਲ ਵੀ ਗੱਲ ਕੀਤੀ ਸੀਗੀ ਤੇ ਉਹਨਾਂ ਦੇ ਸੁਜੈਸ਼ਨ ਸੀਗੇ ਵੀ ਆਪਾਂ ਪੰਜਾਬ, ਪੰਜਾਬੀਅਤ ਨੂੰ ਵੀ ਕਿਵੇਂ ਪ੍ਰਮੋਟ ਕੀਤਾ ਜਾ ਸਕਦਾ।
ਜੀ, ਵਾਈਸ ਚਾਂਸਲਰ ਜੀ।
ਉਹਨਾਂ ਦੇ ਸੁਜੈਸ਼ਨਸ ਦੇ ਨਾਲ ਅਸੀਂ ਉਸ ਚੀਜ਼ 'ਤੇ ਆਲਰੇਡੀ ਸਾਡੇ ਉਹ ਨੋਟਿਸ ਦੇ ਵਿੱਚ ਸੀਗੀਆਂ, ਜਿਵੇਂ ਕਲਚਰਲ ਫੈਸਟ, ਠੀਕ ਹੈ, ਲਿਟਰੇਰੀ ਫੈਸਟ ਹੋ ਸਕਦੇ ਨੇ ਪੰਜਾਬੀ ਨੂੰ ਪ੍ਰਮੋਟ ਕਰਨ ਵਾਸਤੇ, ਮਾਂ ਬੋਲੀ ਨੂੰ ਪ੍ਰਮੋਟ ਕਰਨ ਵਾਸਤੇ ਕਾਵਿ ਸੁਮੇਲ ਹੋ ਸਕਦੇ ਨੇ, poet poem competition, recitation competition ਹੋ ਸਕਦੇ ਨੇ, ਭੰਗੜੇ ਗਿੱਧੇ ਦੇ, ਫੋਕ ਡਾਂਸਸ ਦੇ ਕੰਪੀਟੀਸ਼ਨ ਹੋ ਸਕਦੇ ਨੇ, ਹੋਰ ਜਿੰਨੇ ਵੀ ਪੰਜਾਬ ਦੇ ਮੁੱਖ ਇਤਿਹਾਸਿਕ ਦਿਨ ਨੇ ਉਹਨਾਂ ਨੂੰ ਸੈਲੀਬ੍ਰੇਟ ਕੀਤਾ ਜਾ ਸਕਦਾ।
ਹੂੰ। ਜੀ। ਜੀ।
ਸੋ ਇੱਕ ਇਹ ਸਾਨੂੰ ਬਹੁਤ ਵਧੀਆ ਆਈਡੀਆਜ਼ ਮਿਲੇ ਸੀਗੇ ਕਲਚਰ ਨੂੰ ਪ੍ਰਮੋਟ ਕਰਨ ਲਈ।
ਜੀ।
ਮੈਨੂੰ ਲੱਗਦਾ ਜਿੱਥੇ ਕਲਚਰ ਜੁੜਦਾ ਉੱਥੇ ਸਟੂਡੈਂਟ ਵੀ ਬਹੁਤ ਆਸਾਨੀ ਨਾਲ ਜਿਹੜਾ ਹੈ ਜੁੜਦਾ ਅਤੇ ਇੱਕ ਬਹੁਤ ਗੁੱਡ ਰਿਸਪੋਂਸ ਦੇ ਨਾਲ, ਪੋਜ਼ੀਟਿਵ ਵਾਈਬ ਦੇ ਨਾਲ ਜਿਹੜਾ ਹੈਗਾ ਉਸ ਚੀਜ਼ 'ਚ ਪਾਰਟੀਸਪੇਟ ਕਰਦਾ।
ਜੀ, ਇਤਿਹਾਸ ਜਾਣਨ ਦਾ ਵੀ ਮੌਕਾ ਮਿਲਦਾ।
ਜੀ ਬਿਲਕੁਲ।
ਹੂੰ ਬਾਈ, ਜੇਕਰ ਦੋ ਹਜ਼ਾਰ ਸਤਾਈ ਦੀ ਗੱਲ ਕਰਾਂ, ਜਿਵੇਂ ਤੁਹਾਡਾ ਮੈਂ ਜ਼ਿਕਰ ਕਰ ਰਿਹਾ, ਇੱਕ ਪੰਜਾਬੀ ਚਿਹਰਾ ਹੋ ਅਤੇ ਇੰਨੀ ਵੱਡੀ ਜਿੱਤ ਜਿਹੜੀ ਏ ਬੀ ਪੀ ਨੂੰ ਮਿਲੀ ਆ, ਉਹਦੇ ਵਿੱਚ ਸਭ ਤੋਂ ਵੱਡਾ ਨਾਮ ਹੁਣ ਤੁਹਾਡਾ ਉੱਭਰ ਕੇ ਸਾਹਮਣੇ ਆ ਰਿਹਾ ਕਿ ਤੁਹਾਡੀ ਮਿਹਨਤ ਨਾਲ, ਤੁਹਾਡਾ ਸੰਘਰਸ਼।
ਜੀ। ਜੀ। ਜੀ।
ਹਾਲਾਂਕਿ ਤੁਸੀਂ ਚਲੋ ਬਾਕੀ ਆਪਣੇ ਜਿਹੜੇ ਸਾਥੀ ਨੇ ਉਹਨਾਂ ਦਾ ਵੀ ਜ਼ਿਕਰ ਕਰ ਰਹੇ ਹੋ ਲਗਾਤਾਰ, ਪਰ ਸਤਾਈ ਦੇ ਲਈ ਦੇਖਾਂ ਤਾਂ ਹੁਣ ਕਿੰਨਾ ਕੁ ਜਿਹੜਾ ਇਹ ਜਿੱਤ ਆ ਉਹ ਅਹਿਮ ਰਹਿ ਸਕਦੀ ਆ, ਜਾਂ ਸਤਾਈ ਦੀਆਂ ਚੋਣਾਂ ਦੇ ਵਿੱਚ ਕਿੰਨਾ ਕੁ ਅਸਰ ਹੈ ਜਿਹੜਾ ਇਸ ਜਿੱਤ ਦਾ ਪਏਗਾ ਹੁਣ?
ਜੀ। ਦੇਖੋ, ਇਸ ਚੀਜ਼ ਦਾ ਅਨੁਮਾਨ ਮੈਂ ਨਹੀਂ ਦੱਸ ਸਕਦਾ ਕਿਉਂਕਿ ਜਿਹੜੀ ਸਾਡਾ ਸਾਡਾ ਦਾਇਰਾ ਉਹ ਸਿਰਫ ਸਟੂਡੈਂਟਾਂ ਤੱਕ ਸੀਮਿਤ ਹੈ ਅਤੇ Panjab University ਤੱਕ ਸੀਮਿਤ ਹੈ।
ਜੀ। ਹੂੰ।
ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਇਸ ਚੀਜ਼ ਦਾ ਕਿੰਨਾ ਕੁ ਪ੍ਰਭਾਵ ਪਿਆ ਅਤੇ ਕਿੰਨਾ ਕੁ ਨਹੀਂ ਪਿਆ। ਅਤੇ ਪਰ ਮੈਨੂੰ ਜਦ ਤੱਕ ਮੈਨੂੰ ਤਾਂ ਲੱਗਦਾ ਵੀ ਜਦ ਤੱਕ ਮੈਂ ਯੂਨੀਵਰਸਿਟੀ ਦੇ ਵਿੱਚ ਹੈਗਾ ਅਤੇ ਮੈਂ ਮੇਰਾ ਫੋਕਸ ਜਿਹੜਾ ਹੈਗਾ ਸਟੂਡੈਂਟ ਵੈਲਫੇਅਰ ਅਤੇ Panjab University ਦੀ ਬੈਟਰਮੈਂਟ ਹੀ ਰਹੇਗਾ।
ਉਸ ਤੋਂ ਬਾਅਦ ਧਿਆਨ ਹੈ ਇੱਧਰਲੀ ਸਾਈਡ ਦਾ ਫਿਰ?
ਪੰਜਾਬ ਦਾ ਤਾਂ ਦੇਖੋ ਮਤਲਬ ਧਿਆਨ ਕਦੇ ਹਟ ਹੀ ਨਹੀਂ ਸਕਦਾ, ਸਾਡੀ ਮਾਂ ਹੈ, ਠੀਕ ਹੈ।
ਜੀ।
ਅਸੀਂ ਇਸ ਮਤਲਬ ਬਹੁਤ ਕੁਛ ਦਿੱਤਾ ਪੰਜਾਬ ਨੇ ਅਤੇ ਜੇ ਸਾਨੂੰ ਮੈਨੂੰ ਪਰਸਨਲੀ ਸੇਵਾ ਕਰਨ ਦਾ ਮੌਕਾ ਮਿਲੂਗਾ ਤਾਂ ਮੈਂ ਜ਼ਰੂਰ ਸੇਵਾ ਜ਼ਰੂਰ ਕਰੂੰਗਾ ਇਸ ਚੀਜ਼ ਦੇ ਵਿੱਚ।
ਹੂੰ। ਹੋਈ ਆ ਗੱਲ ਕਿ ਇਸ ਸੰਬੰਧੀ, ਕਿਉਂਕਿ ਜਿੱਦਾਂ ਜ਼ਿਕਰ ਕਰ ਰਹੇ ਆ ਨਾ ਕਿ ਇੱਕ ਤੁਹਾਡਾ ਚਿਹਰਾ ਜਿਹੜਾ ਹੁਣ ਇੱਕ ਪੰਜਾਬੀਅਤ ਦੇ ਤੌਰ 'ਤੇ ਗੱਲ ਕਰਾਂ ਤਾਂ ਉਹ ਚਿਹਰਾ ਉੱਭਰ ਕੇ ਸਾਹਮਣੇ ਆਇਆ, ਤਾਂ ਹੋ ਸਕਦਾ ਪਾਰਟੀ 'ਚ ਚਰਚਾ ਚੱਲ ਰਹੀ ਹੋਵੇ ਕਿ ਸਤਾਈ ਦੇ ਵਿੱਚ ਕੋਈ ਵੱਡੀ ਜ਼ਿੰਮੇਵਾਰੀ ਤੁਹਾਨੂੰ ਵੀ ਮਿਲ ਸਕਦੀ ਹੈ, ਮੇਨ ਸਟ੍ਰੀਮ ਪੋਲੀਟਿਕਸ ਦੀ ਜੇਕਰ ਗੱਲ ਕਰਾਂ।
ਨਹੀਂ ਜੀ। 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 ਹਜੇ ਤੱਕ ਐਸੀ ਕੋਈ ਗੱਲ ਨਹੀਂ ਹੋਈ, ਪਰ ਜੇ ਮੈਂ ਫਿਰ ਕਹੂੰਗਾ ਵੀ ਜੇ ਜ਼ਿੰਮੇਵਾਰੀ ਮਿਲਦੀ ਆ ਤਾਂ ਮੈਂ ਉਹਨੂੰ ਹੰਡਰਡ ਪਰਸੈਂਟ ਨਿਭਾਉਣ ਨੂੰ ਤਿਆਰ ਹਾਂ।
ਜੀ। ਹੂੰ। ਜੀ, ਤੇ ਪੰਜਾਬ ਦੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੋਗੇ?
ਜੀ।
ਇੱਕ ਨੁਮਾਇੰਦੇ ਦੇ ਤੌਰ 'ਤੇ ਮੈਂ ਗੱਲ ਕਰ ਰਿਹਾ, ਕਿਉਂਕਿ ਹੁਣ ਤੁਸੀਂ ਇੱਕ ਪਾਰਟੀ ਦਾ ਮੇਨ ਚਿਹਰਾ ਬਣ ਗਏ ਹੋ ਨਾ, ਇੱਕ ਪ੍ਰਮੁੱਖ ਆਗੂ ਦੇ ਤੌਰ ਦੇ ਉੱਤੇ ਹੁਣ ਲੋਕ ਤੁਹਾਨੂੰ ਜਾਣਨਗੇ ਕਿ ਤੁਸੀਂ ਹਾਲਾਂਕਿ ਕੰਮ ਦਾ ਜ਼ਿਕਰ ਕੀਤਾ ਵਾ, ਪਰ ਫਿਰ ਵੀ ਕਿ ਆਮ ਜਿਹੜੇ ਲੋਕ ਨੇ ਜਿਹੜੇ ਸਟੂਡੈਂਟ ਪੋਲੀਟਿਕਸ ਨਾਲ ਨਹੀਂ ਜੁੜੇ, ਮੈਂ ਮੇਨ ਸਟਰੀਮ ਪੋਲੀਟਿਕਸ ਦੀ ਗੱਲ ਕਰ ਲਵਾਂ ਅਗਰ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਪੰਜਾਬ ਨੂੰ ਲੈ ਕੇ?
ਜੀ। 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 ਜੀ।
ਕਿਉਂਕਿ ਬੜੇ ਮੁੱਦੇ ਨੇ ਪੰਜਾਬ ਦੇ, ਉਹਨਾਂ ਚੀਜ਼ਾਂ ਦੇ ਬਾਰੇ ਬੜੇ ਸਵਾਲ ਜਿਹੜੇ ਹਰੇਕ ਦੇ ਮਨ ਦੇ ਵਿੱਚ ਪੈਦਾ ਹੋ ਜਾਂਦੇ ਆ।
ਜੀ, ਕਿਉਂਕਿ ਐਜ਼ ਅ ਸਟੂਡੈਂਟ ਲੀਡਰ ਮੈਂ ਸਭ ਤੋਂ ਪਹਿਲਾਂ ਆਪਣੇ ਸਾਰੇ ਪੰਜਾਬੀ ਭਰਾਵਾਂ ਤੇ ਭੈਣਾਂ ਨੂੰ ਇਹੀ ਕਹੂੰਗਾ ਵੀ ਫੇਕ ਨੈਰੇਟਿਵ, ਫਾਲਸ ਨੈਰੇਟਿਵ ਤੋਂ ਜਿੰਨਾ ਬਚ ਸਕਦੇ ਹੋ ਬਚੋ, ਤੇ ਇੱਕ ਵਾਰ ਮੌਕਾ ਜ਼ਰੂਰ ਦੇਣਾ ਚਾਹੀਦਾ ਹਰ ਇਨਸਾਨ ਨੂੰ ਜਿਹੜਾ ਕੰਮ ਕਰ ਰਿਹਾ।
ਹੂੰ ਹੂੰ
ਤੇ ਐਜ਼ ਅ ਸਟੂਡੈਂਟ ਲੀਡਰ ਮੈਂ ਇਹ ਗੱਲ ਕਹੂੰਗਾ ਵੀ ਪੰਜਾਬ ਦੇ ਯੂਥ ਨੂੰ ਅਸੀਂ ਮਤਲਬ ਇੰਡਲਜ ਕਰਨਾ ਚਾਹੁੰਦੇ ਹਾਂ, ਇਨਕਰੇਜ ਕਰਨਾ ਚਾਹੁੰਦੇ ਹਾਂ ਸਪੋਰਟਸ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਤਾਂ ਕਿ ਇਹਦਾ ਅਸਰ ਜਿਹੜਾ ਹੈਗਾ ਜੋ ਅੱਜ ਇੱਕ ਨਸ਼ੇ ਦੀ ਸਥਿਤੀ ਪੰਜਾਬ 'ਚ ਬਣੀ ਹੋਈ ਆ ਉਹਦੇ 'ਤੇ ਵੀ ਪਏਗਾ ਤੇ ਉਹ ਚੀਜ਼ਾਂ ਘਟਣਗੀਆਂ ਵੀ।
ਹੂੰ
ਮੇਰਾ ਮੰਨਣਾ ਇਹ ਹੈ ਵੀ ਜਦੋਂ ਯੂਥ ਸਪੋਰਟਸ, ਕਲਚਰ ਅਤੇ ਐਜੂਕੇਸ਼ਨ ਦੇ ਵਿੱਚ ਇੰਨਾ ਰੁੱਝ ਜਾਂਦਾ ਤਾਂ ਮੈਨੂੰ ਲੱਗਦਾ ਨਹੀਂ ਉਹਦੇ ਕਿਸੇ ਹੋਰ ਪਾਸੇ ਵੀ ਧਿਆਨ ਜਿਹੜਾ ਹੈਗਾ ਉਹ ਜਾਂਦਾ। ਅਤੇ ਉਹਦੇ ਵਾਸਤੇ ਅਸੀਂ ਕੀ ਸਟੈਪ ਚੱਕਾਂਗੇ? ਅਸੀਂ ਇਹੀ ਚੱਕਾਂਗੇ ਕਿ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਲਚਰਲ ਫੈਸਟ, ਅਕੈਡਮਿਕ ਫੈਸਟ, ਠੀਕ ਹੈ, ਅਤੇ ਸਪੋਰਟਸ ਦੇ ਜਿਹੜੇ ਕੰਪੀਟੀਸ਼ਨ ਕਰਾ ਸਕਦੇ ਹਾਂ, ਤਾਂ ਕਿ ਜਿਹੜਾ ਰੁਝੇਵਾਂ ਜਿਹੜਾ ਯੂਥ ਦਾ ਉਹ ਜ਼ਿਆਦਾਤਰ ਇੱਥੇ ਬਣਿਆ ਰਹੇ।
ਜੀ ਹੂੰ
ਆਲ ਓਵਰ ਪੰਜਾਬ ਜਿਹੜਾ ਹੈ ਏ ਬੀ ਪੀ ਅਤੇ ਅਸੀਂ ਜਿਹੜਾ ਮਿਲ ਕੇ ਇਹ ਕੰਮ ਕਰਾਂਗੇ।
ਜੀ। ਪੰਜਾਬ ਦੇ ਬਾਕੀ ਕਾਲਜਾਂ ਦੀ ਗੱਲ ਕਰਾਂ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਅੰਡਰ ਨੇ ਭਾਵੇਂ ਨਹੀਂ ਵੀ ਨੇ, ਉਹਨਾਂ ਕਾਲਜਾਂ ਨੂੰ ਕਾਫੀ ਜ਼ਿਆਦਾ ਜਿਹੜਾ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ।
ਜੀ।
ਕੁਝ ਕਾਲਜ ਤਾਂ ਅਜਿਹੇ ਵੀ ਹੈ ਜਿਹੜੇ ਪਿੱਛੇ ਤੇ ਬੰਦ ਹੋਣ ਦੀ ਕਗਾਰ 'ਤੇ ਵੀ ਪਹੁੰਚ ਗਏ ਸੀ, ਤਾਂ ਉਹ ਵੀ ਇੱਕ ਪੰਜਾਬ ਦਾ ਹਿੱਸਾ ਨੇ ਨਾ।
ਜੀ ਜੀ
ਤਾਂ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਬਣੇ ਹੋ, ਉਹਨਾਂ ਕਾਲਜਾਂ ਨੂੰ ਲੈ ਕੇ ਯੂਨੀਵਰਸਿਟੀ ਦੇ ਥਰੂ ਕੋਈ ਹੈ ਨੀਤੀ ਬਣਾਉਣ ਦੀ ਤੁਹਾਡੀ ਹੈ ਇੱਥੇ ਕੋਸ਼ਿਸ਼ ਕਿ ਜਿਹੜੇ ਕਾਲਜ ਪਿੱਛੇ ਜਾ ਰਹੇ ਪਏ ਨੇ, ਪਿੱਛੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਸਟੂਡੈਂਟ ਭਾਵੇਂ ਗਿਣਤੀ ਘਟੀ ਸੀ, ਤਾਂ ਉੱਥੇ ਜੋ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦੇ ਹੱਲ ਨੂੰ ਲੈ ਕੇ ਵੀ ਜਿਹੜਾ ਕੋਈ ਸਟੈਪ ਚੁੱਕਿਆ ਜਾਵੇ?
ਜੀ। ਬਿਲਕੁਲ ਚੁੱਕਿਆ ਜਾਵੇ, ਕਿਉਂਕਿ ਪੰਜਾਬ ਐਫੀਲੀਏਟਡ ਕਾਲਜਸ ਚਾਹੇ ਉਹ ਹੋਣ ਨਾ ਹੋਣ, ਕਾਲਜ ਦੇਖੋ ਪੰਜਾਬ ਦਾ, ਸਟੂਡੈਂਟ ਪੰਜਾਬ ਦਾ ਪੜ੍ਹਦਾ, ਤਾਂ ਉਹਨੂੰ ਪ੍ਰੋਪਰ ਫੈਸਿਲਿਟੀ, ਉਹਨੂੰ ਪ੍ਰੋਪਰ ਫੰਡਿੰਗ ਅਤੇ ਇਨਫਰਾਸਟਰਕਚਰ ਪ੍ਰੋਵਾਈਡ ਕਰਨਾ ਵੀ ਪੰਜਾਬ ਦੇ ਜਿਹੜੇ ਵੱਡੇ ਅਕੈਡਮਿਕਸ ਨੇ ਜਾਂ ਫਿਰ ਵੱਡੀ ਯੂਨੀਵਰਸਿਟੀਜ਼ ਨੇ, ਇਹਨਾਂ ਦਾ ਕੰਮ ਹੈ।
ਹੂੰ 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 ਹੂੰ
ਤੋ ਜਿਵੇਂ ਵੀ ਕੋਲੈਬੋਰੇਸ਼ਨ ਦੇ ਵਿੱਚ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਪਤਾ ਲੱਗੇਗਾ ਤਾਂ ਅਸੀਂ ਉਹਦੇ ਵਾਸਤੇ ਕੰਮ ਕਰਨ ਨੂੰ ਤਿਆਰ ਹਾਂ।
ਜੀ।
ਜੀ।
ਪੰਜਾਬ ਦੀ ਜੇਕਰ ਗੱਲ ਕਰਾਂ, ਜਿਵੇਂ ਮੈਂ ਪਹਿਲਾਂ ਸਤਾਈ ਦਾ ਵੀ ਜ਼ਿਕਰ ਕੀਤਾ ਕਿ ਤੁਸੀਂ ਕਿਹਾ ਕਿ ਜ਼ਿੰਮੇਵਾਰੀ ਮਿਲੇਗੀ ਤਾਂ ਨਿਭਾਵਾਂਗਾ, ਕਿਹੜੇ ਅਜਿਹੇ ਕੰਮ ਹੋਣਗੇ ਜਿਹੜੇ ਤੁਸੀਂ ਜੇਕਰ ਮੇਨ ਸਟ੍ਰੀਮ ਪੋਲੀਟਿਕਸ ਦੇ ਵਿੱਚ ਆ ਜਾਂਦੇ ਹੋ ਤਾਂ ਕਿਹੜੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ 'ਤੇ ਕਰਨਾ ਚਾਹੁੰਦੇ ਹੋ ਕਿ ਇਹ ਕੰਮ ਜਿਹੜੇ ਪਹਿਲ ਦੇ ਆਧਾਰ 'ਤੇ ਕਰਾਂਗੇ?
ਜੀ ਜੀ।
ਜਿਵੇਂ ਸਟੂਡੈਂਟਸ ਦਾ ਤੁਸੀਂ ਜ਼ਿਕਰ ਕੀਤਾ ਤੇ ਆਮ ਸਮਾਜਿਕ ਮੁੱਦਿਆਂ ਦੀ ਜੇ ਗੱਲ ਕਰਾਂ, ਉਹ ਕਿਹੜੇ ਕੰਮ ਰਹਿਣਗੇ?
ਜੀ। ਸਭ ਤੋਂ ਵੱਡਾ ਜਿਹੜਾ ਮੈਨੂੰ ਲੱਗਦਾ ਵੀ ਕੰਮ ਰਹੇਗਾ ਉਹ ਨਸ਼ੇ ਨੂੰ ਲੈ ਕੇ ਰਹੇਗਾ, ਕਿਉਂਕਿ ਇੱਕ ਬਹੁਤ ਸੀਰੀਅਸ ਇਸ਼ੂ ਹੈ ਪੰਜਾਬ ਲਈ ਬਣ ਗਿਆ, ਅਤੇ ਜਿਸ ਹਿਸਾਬ ਦੇ ਨਾਲ ਬਹੁਤ ਆਰਾਮ ਨਾਲ ਇਹ ਨਸ਼ੇ ਜਿਹੜੇ ਮਿਲ ਰਹੇ ਨੇ ਅਤੇ ਕੰਜ਼ਿਊਮ ਹੋ ਰਹੇ ਹੈ, ਇੱਕ ਕੰਸਰਨਿੰਗ ਮਤਲਬ ਪੁਆਇੰਟ ਹੈ ਇਹ ਯੂਥ ਵਾਸਤੇ।
ਜੀ। ਹੂੰ
ਅਤੇ ਐਜ਼ ਅ ਯੂਥ ਅਤੇ ਮੈਨੂੰ ਲੱਗਦਾ ਵੀ ਮੇਰਾ ਫਰਜ਼ ਬਣਦਾ, ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਣੇ ਜਿੰਨੇ ਵੀ ਹੋਰ ਯੂਥ ਜਿਹੜੇ ਯੰਗ ਬ੍ਰਦਰਸ ਐਂਡ ਸਿਸਟਰਸ ਨੇ ਉਹਨਾਂ ਦਾ ਮੈਂ ਖਿਆਲ ਰੱਖਾਂ, ਅਤੇ ਉਹਦੇ ਵਾਸਤੇ ਜਿਹੜਾ ਹੈਗਾ ਚਾਹੇ ਰੀਹੈਬਲੀਟੇਸ਼ਨ ਵਾਸਤੇ, ਚਾਹੇ ਇਸ ਚੀਜ਼ ਤੋਂ ਕਿਵੇਂ ਸਟੂਡੈਂਟਸ ਦਾ ਜਾਂ ਕਿਵੇਂ ਯੂਥ ਦਾ ਧਿਆਨ ਭਟ ਹਟਕਾ ਹਟਾਇਆ ਜਾਵੇ ਇਹਨਾਂ ਚੀਜ਼ਾਂ ਤੋਂ, ਉਹਦੇ ਵਾਸਤੇ ਜਿਹੜਾ ਮੈਂ ਸਭ ਤੋਂ ਪਹਿਲ ਦੇ ਆਧਾਰ 'ਤੇ ਕੰਮ ਕਰੂੰਗਾ।
ਜੀ। ਜੀ।
ਤਾਂ ਬਾਈ ਉਮੀਦ ਕਰਦੇ ਹਾਂ ਜੀ ਜੋ ਤੁਸੀਂ ਵਾਅਦੇ ਕੀਤੇ ਨੇ, ਦਾਅਵੇ ਕੀਤੇ ਨੇ, ਉਹਨਾਂ ਦੇ ਉੱਪਰ ਤੁਸੀਂ ਖਰੇ ਉਤਰੋਗੇ ਤੇ ਸਟੂਡੈਂਟਸ ਨੇ ਜੋ ਵਿਸ਼ਵਾਸ ਤੁਹਾਡੇ ਦੇ ਵਿੱਚ ਜਤਾਇਆ ਵਾ ਉਹਨੂੰ ਤੁਸੀਂ ਟੁੱਟਣ ਨਹੀਂ ਦਵੋਗੇ ਜੀ।
ਜੀ ਜੀ।
ਤਾਂ ਉਮੀਦ ਕਰਦੇ ਹਾਂ ਜੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਮਨ 'ਚ ਕੋਈ ਵਿਚਾਰ ਹੈ, ਸੁਝਾਅ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਨਾ। ਸਹਿਯੋਗੀ ਸਾਥੀ ਦੇਸਰਾਜ ਜੀ ਦੇ ਨਾਲ ਸੁਖ ਦੁਲੇ।